ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਗਰਮੀ ਦੇ ਦਿਨ ਆ ਗਏ, ਅਪ੍ਰੈਲ ਚੜ੍ਹਨੇ ਵਾਲਾ ਏ।
ਅਪ੍ਰੈਲ ਚੜੂਗਾ, ਪਤਾ ਲੱਗੂਗਾ ਜੀ।
ਲੱਗ ਗਿਆ ਫਿਰ ਮੋਟਰ ਤੇ ਮਹਿਫਲਾਂ ਲੱਗਣਾ। ਮਿਲੋ ਜੀ ਪਹਿਲਾਂ ਅਮਨਦੀਪ ਨੂੰ, ਮਾਸੜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਲੱਗ ਗਏ ਇਕੱਠੇ ਹੋਣ ਹੌਲੀ ਹੌਲੀ ਫੇਰ ਹੈਂ।
ਬਸ ਦੁਪਹਿਰਾ ਕੱਟਣਾ ਹੁੰਦਾ, ਹੁਣ ਸਵੇਰ ਦੇ ਵਿਹਲੇ ਫਿਰਦੇ ਆ।
ਬਸ ਮੋਟਰ ਦੇ ਦਿਨ ਆ ਗਏ ਹੁਣ।
ਹਾਂ।
ਘਰਾਂ ਪਹਿਲਾਂ ਮੈਂ 9:30 ਵਜੇ ਪੈ ਕੇ ਨੀਂਦ ਜੀ ਆਉਣ ਲੱਗ ਗਈ, ਸਰੀਰ ਹੋਰ ਤਰ੍ਹਾਂ ਹੋ ਗਿਆ, ਚਾਹ ਆ ਗਈ।
ਅੱਛਾ।
ਚਾਹ ਦੇ ਬਾਅਦ ਜਸਵੀਰ ਵਾਲੇ ਜਾ ਵੜਿਆ ਮੈਂ।
ਹਾਂ ਹਾਂ।
ਉੱਥੇ ਚੱਲ ਗੱਲਾਂ ਬਾਤਾਂ ਜਾਂ ਮਿਸਤਰੀਆਂ ਦਾ ਟਾਈਮ ਲੰਘ ਗਿਆ।
ਅੱਛਾ।
ਹੁਣ ਘਰਾਂ ਰੋਟੀ ਖਾਧੀ ਮਾਂ ਜੀ, ਫੇਰ ਪੈ ਕੇ ਫੇਰ ਉਹਦਾ ਜਿਹੜਾ ਅੱਖ ਲੱਗ ਜਾਣੀ, ਹੁਣ ਇੱਧਰ ਨੂੰ ਆ ਗਿਆ।
ਉਹਦਾ ਅਮਰੀਕਾ ਨਾਲ ਮੀਟਿੰਗ ਜਿੱਤੀ ਚੈਨਲ ਬਾਰੇ।
ਅੱਛਾ।
ਬਾਕੀ ਤੇਰਾ ਦੇਖਣਾ ਲਾਈਟ ਆਇਆ
ਉਹ ਆਏ ਨਾ ਉਰੇ ਉਹ ਪੈਂਦਾ ਆਪਣਾ ਵੀ ਸਾਰੇ ਜਿੱਥੇ ਚੈਕਿੰਗ ਹੁੰਦੀ ਮੋਟਰ ਦੀ।
ਚੈਕਿੰਗ ਹੁੰਦੀ ਹੈ ਦਫ਼ਤਰ।
ਹਾਂ, ਨਾਲੇ ਹੋਰ ਹੁਣ।
ਇਹ ਬੰਦ ਵੀ ਤਾਂ ਹੀ ਹੋ ਗਿਆ, ਇਹ ਦਫ਼ਤਰ ਬੰਦ ਰਿਹਾ ਸਿਆਲ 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 ਦੀ ਛੁੱਟੀ ਹੋਈ
ਹਾਂ, ਸਿਆਲ ਸਿਆਲ ਬੰਦ ਰਿਹਾ। ਹੁਣ ਥੋੜੀ ਸਫਾਈ ਮੰਗਦਾ ਇਹ, ਪੱਤੇ ਪੁੱਤੇ ਜੇ ਬਹੁਤ ਗਏ, ਇਹਦੀ ਸਫਾਈ ਕਰਦੇ ਆ।
ਹੁਣ ਨਵੇਂ ਬੰਦੇ ਭਰਤੀ ਕਰ ਲਏ ਉਰੇ।
ਹਾਂ।
ਸਫਾਈ ਤਾਂ ਹੋ ਜਾਣੀ, ਤੇਰੇ ਲਾਈਟ ਕਦ ਆਉਣੀ ਹੈ? ਮੈਂ ਤਾਂ ਲਾਈਟ ਦੇਖਿਆ, ਮੈਂ ਸਰੋਂ ਭਰਿਆ ਮੈਂ ਜਾ ਕੇ।
ਝਾੜਦਾ ਹੈ
ਲਾਈਟ ਅੱਜ ਆਈ ਨਹੀਂ ਹੈਗੀ,
ਹੈਂ,
ਨਵਾਂ।
ਅੱਜ ਆਈ ਨਹੀਂ ਲਾਈਟ, ਸਵੇਰੇ ਆਈ ਵੀ ਤੀ।
ਨਾਲੇ ਕਹਿੰਦਾ ਸਵੇਰੋਂ ਆਈ ਵੀ ਆਪਾਂ ਦੇਖੀ ਚੱਲ 8 ਵਜੇ ਹੈ ਨਹੀਂ, ਡੈਡੀ ਕਹਿੰਦਾ ਚੱਲਦੇ ਸੀ ਮੋਟਰ।
ਰਾਤ ਆਈ ਹੋਈ ਸੀ, ਰਾਤ ਦੀ
ਉਹ ਰਾਤ ਨੂੰ ਤਾਂ ਹਰ ਰੋਜ਼ ਹੀ ਆਉਂਦੀ ਆ।
ਚੱਲ ਵਧੀਆ, ਹਵਾ ਬਹੁਤ ਚੱਲਦੀ ਰਹਿਣ ਦੇ ਹਲੇ।
ਲੈ
ਸਰੋਂ ਹੈ
ਸਰੋਂ ਨੂੰ ਤਾਂ ਕੋਈ ਫਰਕ ਨਹੀਂ
ਹਾਂ,
ਸਰੋਂ ਗਿਰ ਲੱਗੀ ਆ।
ਬੂਟਿਆਂ 'ਚ ਤਾਂ ਕਿਆ
ਕਿਆ ਪਤਾ ਹੁੰਦਾ।
ਯਾਰ।
ਮਾਸਰ।
ਬਾਈ ਦਾ ਫੋਨ ਆਉਂਦਾ, ਬੰਦਾ ਬਾਹਰ ਹੈ, ਇਹਨਾਂ ਟਰੈਕਟਰ ਕਿਹਾ ਤੂੰ ਸਰਤਾਜ ਲੈਣੇ ਨੂੰ।
ਅੱਛਾ।
ਇਹਨੂੰ ਮੈਂ ਫੋਟੋ ਪਾਈਆਂ, ਦੇਖਿਆ ਲੇਟ।
ਹਾਂ।
ਕਹਿੰਦਾ ਵੀ ਟਰੈਕਟਰ ਮੇਰੀ ਅਕਲ 'ਚ ਹੈ। ਰਾਤ ਬਾਈ ਨੇ ਮੈਨੂੰ ਮੈਸੇਜ ਵੀ ਕਰਿਆ, ਰਾਤ ਕਰਿਆ ਨਾ 12:35 ਪਰ, ਵੀ ਮੈਂ ਸਵੇਰੇ ਫੋਨ ਕਰੂੰਗਾ ਚੱਕ ਲਈ।
ਅੱਛਾ। ਠੀਕ ਹੈ।
ਮੈਸੇਜ ਵੀ ਕਰਿਆ, ਉਹਦੇ ਬਾਅਦ ਫੋਨ ਵੀ ਕਰਤਾ 12:30, ਹੁਣ 12:35 ਦੇ 12:36 ਪਰ ਫੋਨ ਵੱਜਣ ਲੱਗ ਗਿਆ।
ਹਾਂ।
ਉਹ ਟਾਈਮ ਮੈਂ ਕੱਟਦਾ। ਹੁਣ ਉਹ ਬਾਈ ਦਾ ਉਹੀ ਫੋਨ ਆਇਆ ਵਾ, ਚੱਲ ਮੈਂ ਬਾਅਦ ਚ ਕਰਦਾ।
ਅੱਛਾ। ਠੀਕ ਹੈ।
ਵੀ ਉਹ ਥੋੜ੍ਹਾ ਜਿਹਾ ਫਿਰ ਨੀਂਦ ਖਰਾਬ ਕਰ ਦਿੰਦਾ।
ਟਰੈਕਟਰ ਕਿਹੜਾ ਲੈਣਾ ਵੀਰ ਨੇ?
ਉਹਦਾ ਸਰਤਾਜ ਟਰੈਕਟਰ ਲੈਣਾ ਹਰੇ ਰੰਗ ਦਾ ਜਿਹੜਾ।
ਉਹਨੇ ਪੁਰਾਣਾ ਲੈਣਾ ਹਰੇ ਰੰਗ ਦਾ ਸਰ।
ਅੱਛਾ, ਜੇ ਤੇਰੇ ਕੋਲ ਦਾ ਪਹਿਲਾਂ।
ਹਾਂ, ਕਹਿੰਦੇ ਅਸੀਂ ਇਹਦੇ ਪਰ ਡਰਾਈਵਰੀ ਸਿੱਖੀ ਦੀ, ਹੁਣ ਅਸੀਂ ਬਾਹਰ ਪਹੁੰਚੇ ਵੇ ਆ ਡਰਾਈਵਰੀ ਸਿੱਖ ਕੇ ਇਹਦੇ ਪਰ ਦੇ।
ਠੀਕ ਹੈ।
ਬਾਈ ਜਿਹੜੇ ਆਪਣੇ ਕੋਲ ਫੋਟੋਆਂ ਜਿਹੀਆਂ ਪਈਆਂ ਨੀਲੇ ਟਰੈਕਟਰ ਦੀਆਂ ਕਿਹੜਾ ਹਰੇ ਜਿਹੇ ਦੀਆਂ?
ਹਰਾ ਨਾ ਹਰਾ।
ਹਾਂ ਹਾਂ, ਸਾਡੇ ਵੀ ਪਈਆਂ ਫੋਟੋਆਂ।
ਹਾਂ, ਤੁਹਾਡੇ ਕੋਲ ਵੀ ਪਈਆਂ ਉਹ ਨੇਤਰਾ ਕੋਲ ਹੁੰਦਾ ਤਾ ਹਰਾ ਇੱਕ, ਫਿਰ ਮੇਰੇ ਕੋਲ ਆ ਗਿਆ ਤਾਂ ਇਹਦਾ ਰੇਟ ਤਾਂ ਕੁਛ ਨਹੀਂ ਹੈਗਾ।
ਹਾਂ।
ਹੁਣ ਇਹ ਬਾਈ ਕੋਲ ਟਰੈਕਟਰ ਖੜਾ ਹੈ, ਇਹ ਮੈਂ ਦੇਖਿਆ ਹੈ ਨਹੀਂ ਵੀ ਕਿੱਥੇ ਦਾ ਉਹ।
ਹਾਂ।
ਕਿਹੜਾ?
ਉਹ ਹੈ ਸਰਤਾਜ ਇਹ। ਉਹ ਕਹਿੰਦਾ ਵੀ ਮਾਸਟਰ ਸਾਡੇ ਕੋਲ ਆ ਟਰੈਕਟਰ, ਅਸੀਂ ਰੱਖਿਆ ਵਾ ਕੱਖ ਕੰਡੇ ਵਾਸਤੇ ਹੀ, ਤੇਲ ਘੱਟ ਖਾਂਦਾ ਇਹ।
ਅੱਛਾ,
ਮਹਾ ਕਿਆ ਕੁਛ ਮੰਗਦੇ ਆ? ਕਹਿੰਦੇ ਮੰਗਦੇ ਕਾ ਤੁਹਾਨੂੰ 265 ਲੈ ਕੇ ਦੇ ਦੇਵੇ ਭਾਈ, ਚੱਲਦਾ ਕੋਈ।
ਅੱਛਾ।
ਬੱਟਾ ਹਟਾ।
ਹਾਂ, ਕੱਖਾਂ ਵਾਸਤੇ ਹੀ, ਵੀ ਜੇ ਉਹਨਾਂ ਨੂੰ ਆਪਣਾ ਚਾਹੀਦਾ ਇਹੋ ਜਿਹੇ ਰੰਗ ਦਾ ਆਪਣਾ
ਠੀਕ ਹੈ। ਹੁਣ ਇਹ ਜਿਹੜੇ ਵੀਰ ਦਾ ਫੋਨ ਆਉਂਦਾ, ਇਹਨੇ ਲੈਣਾ ਤਾਂ ਉਹ ਟਰੈਕਟਰ?
ਇਹਨੇ ਲੈਣਾ।
ਅੱਛਾ।
ਇਹ ਕਹਿੰਦਾ ਵੀ ਅਸੀਂ ਉੱਕਣ ਲੈਣਾ ਸੀ, ਆਪ ਤਿਆਰ ਤੂਰ ਕਰਨ ਲੱਗਾ।
ਠੀਕ ਹੈ।
ਹੁਣ ਉਹ ਮੈਨੂੰ ਮੈਸੇਜ ਲਿਖ ਕੇ ਭੇਜਿਆ ਵੀ ਟਰੈਕਟਰ ਸਾਡੀ ਅਕਲ ਵਿੱਚ ਹੈ, ਵੀ ਗੱਲਬਾਤ ਹੁਣ ਦੇਖਦੇ ਕਿਆ ਕਰਦਾ।
ਠੀਕ ਹੈ।
ਹੁਣ ਮੈਨੂੰ ਇਹ ਦੇਖਣਾ ਪੈਣਾ ਵੀ ਜਿਹਦਾ ਮੈਨੂੰ ਫੋਟੋ ਪਾਈ ਉਹਦਾ ਵੀ ਨੰਬਰ ਹੈਗਾ।
ਅੱਛਾ।
ਹਾਂ, ਉਹ ਬਾਹਰ
ਸੇਮ ਨੰਬਰ ਤਾਂ ਹੈ ਹੀ ਨਹੀਂ ਸ਼ੋ ਹੁੰਦਾ ਕੋਈ।
ਹਾਂ ਹਾਂ, ਇਹ ਤਾਂ ਹੈ।
ਸੇਮ ਨੰਬਰ ਦਾ ਕੋਈ ਸ਼ੋ ਹੀ ਨਹੀਂ ਹੁੰਦਾ ਉੱਪਰ।
ਹੂੰ ਹੂੰ।
ਸੇਵ ਨੰਬਰ ਨਹੀਂ ਸ਼ੋ ਹੁੰਦਾ ਉਹਦਾ। ਚੱਲ ਹੁਣ ਦੇਖੂਗਾ ਬਾਹਰ ਸਾਹਿਬ, ਜੇ ਫੋਟੋ ਆਉਂਦੀ ਪਈਆਂ ਹੋਈਆਂ ਫਿਰ ਤਾਂ ਨੰਬਰ ਉਹਦਾ ਪਿਆ ਬਾਈ ਦਾ।
ਹੂੰ
ਉਹ ਮੈਨੂੰ ਕੱਟਣੇ ਪਈ ਜਾਂਦੇ ਤਾਂ ਭਰ ਜਾਂਦੀ ਹੈ ਆ, ਸਾਰੀ ਰਾਹ ਟੂ ਟੂ ਹੋਈ ਜਾਂਦੀ ਹੈ, ਉਹ ਕੱਟਣੇ ਪੈ ਜਾਂਦੇ ਆ।
ਹੂੰ ਪਰ ਛੇਤੀ ਜ਼ਿਆਦਾ
ਮੈਸੇਜ ਆਉਂਦੇ ਬਹੁਤ ਆ ਫਿਰ, ਇੱਕ ਮੈਸੇਜ ਆ ਬਹੁਤ ਲੈਂਦੇ ਆ।
ਹੈਂ, ਵਿੱਚ ਫਿਰ ਦੂਏ ਕੱਟ ਹੋ ਜਾਂਦੇ ਆ।
ਇੱਕਣੇ ਆ, ਜੇ ਲਾਈਟ ਆਈ ਮੈਨੂੰ ਮਾੜਾ ਦੱਸਿਓ, ਮੈਂ ਸਰੋਂ ਭਰਿਆ ਵਾਂ ਯਾਰ।
ਦੱਸ ਦੇਣਾ ਤੂੰ ਆਰਾਮ ਨਾਲ।
ਕੋਈ ਨਹੀਂ,
ਸਰੋਂ ਦਾ ਕੋਈ ਚੱਕਰ ਨਹੀਂ ਹੈਗਾ, ਬੂਟੇ ਨੂੰ ਪਾਣੀ ਲੱਗ ਜੂਗਾ।
ਹਾਂ
ਨਾਲੇ ਬਾਈ ਤੂੰ ਕਹਿੰਦਾ ਮੀਂਹ ਪੈ ਜਾਣਾ।
ਮੈਂ ਤਾਂ ਕਿਹਾ ਨਹੀਂ ਹੈਗਾ।
ਹਾਂ
ਕਿਹਾ ਹੁਣ ਤਾਂ ਕਿਹਾ
ਮੀਂਹ ਤਾਂ।
ਇਹ ਕਹਿੰਦਾ ਮੀਂਹ ਵੱਜਣਾ, ਮਹਾ ਮੀਂਹ
ਹਾਂ
ਮਾਰ ਤੂੰ ਨੀਤ ਆਇਆ।
ਤਾਂ 15 ਦਿਨ ਦੱਸਿਆ ਪੈਗਾ।
ਹਾਂ ਅੱਛਾ, ਸਵੇਰੋਂ ਬੱਦਲਬਾਈ ਉੱਠੇ ਜੇ ਤਾਂ ਆਪਾਂ ਜਦ
ਸੂਰਜੀ ਹੈ
ਬੱਦਲ ਬਾਈ ਦੱਸਿਆ ਹੁਣ ਤੱਕ ਦੱਸੀ ਵੀ ਹੁਣ ਨਹੀਂ ਹੈਗੀ।
ਲੱਗੀ ਬੱਦਲਬਾਈ ਜੀ,
ਉਰੇ ਬਾਰਡਰ 'ਤੇ ਬਹਿ ਕੇ ਲੱਗਦਾ ਜੀ ਕਹਿਣ ਪੈ ਗਈ ਆਸੇ ਪਾਸੇ ਠੰਡੀ ਹਵਾ ਲੱਗਦੀ ਹੈ।
ਪਰ ਨਾਲੇ ਹੋਰ ਫਰਕ ਹੈ ਮਾਸੜ ਅੱਜ,
ਠੰਡੀ ਹਵਾ ਕਿੰਨੀ ਉਰੇ।
ਫਰਕ ਆ, ਇੱਥੇ ਨੂੰ ਲੋ ਲੱਗਿਆ ਕਰਨੀ, ਜਿਹੜੀ ਕਹਿੰਦਾ ਫਿਰ ਲੋ ਚੱਲਦੀ ਆ
ਨਾਲੇ ਹੋਰ ਹੈ ਨਾ, ਜੂੰ ਜੂੰ ਆ ਰੰਗ ਵੱਟਣ ਲੱਗੇ ਕਣਕਾਂ ਤੇ, ਇਹ ਫਿਰ ਬੱਦਲ ਆਉਣਾ ਹੀ ਆਉਣਾ ਏ।
ਯਾਰ। ਰੰਗ ਆਹ ਹੁਣ ਤੇਰੇ ਸਾਹਮਣੇ ਤੇ ਪਾਣੀ ਵੀ ਲਾਇਆ, ਚੌਥੇ ਪੰਜਵੇਂ ਪਾਣੀ ਲਾਇਆ, ਪਰ ਮੀਂਹ ਤੇ ਪਹਿਲੇ ਲਾਇਆ, ਹਫਤਾ ਲਾ ਲੈ।
ਹਾਂ
ਦੇਖ ਲੈ ਰੰਗ ਪਾਣੀ ਲੱਗੇ ਦੀ ਵੱਟ ਗਿਆ,
ਹੂੰ ਹੂੰ
5-4 ਦਿਨ ਚ ਦੇਖ ਲੈ ਰੰਗ।
ਪੱਕਦੀ ਜਾਂਦੀ ਹੈ, ਟਾਈਮ ਗੱਲ ਪੱਕਣੀ ਹੋ ਬਾਈ।
ਹੁਣ ਉਹਨੇ ਉੱਪਰ ਤੇ ਦੇਖਣਾ ਵੀ ਇੱਥੇ ਸੋਕਾ
ਹਾਂ ਵੀ ਪਾਣੀ ਮਾ
ਇਹ ਸਾਡੀ 4 ਨਵੰਬਰ ਦੀ ਬੀਜੀ ਵੀ ਹੈ।
ਉਹ ਉੱਥੇ ਦੂਰ ਤੇ ਖੜ ਕੇ ਦੇਖ ਲੈ।
ਮੈਂ ਕਹਿੰਦਾ ਵੀ 5 ਅਪ੍ਰੈਲ ਤੱਕ ਬੂਟੇ ਵਾਲੀ ਦੀ ਵਢਾਈ ਹੋਣੀ ਸ਼ੁਰੂ ਹੋ ਜੂਗੀ,
ਹੋ ਜਾਊਗੀ।
ਸਮਝਿਆ?
ਅਗਲੇ ਮਹੀਨੇ
ਹੂੰ ਹੂੰ ਲੇਬਰ
ਇਹ ਤੇਰੀ ਵਿਸਾਖੀ ਆ ਜੂਗੀ।
20-25 ਦਿਨ ਤੱਕ ਵੱਢ ਹੋਣੀ ਯਾਰ ਸਾਰੀਆਂ ਹੀ।
ਬਈ, ਚੜਦੇ ਅਪ੍ਰੈਲ ਚੱਲ ਪੈਣਾ ਕੰਮ ਵੀ ਉਹ ਫਲਾਣੇ ਨੇ ਵੱਢ ਲਈ।
ਐਕਤੀ ਬੂਟਿਆਂ 'ਚ ਬਜਾਂਦ ਬਹੁਤ ਹੈ, ਲੇਬਰ ਵੀ ਔਖੀ ਮਿਲਣੀ ਹੈ।
ਸਾਰਾ ਕੁਝ ਹੋ ਜਾਣਾ
ਹੂੰ ਹੂੰ
ਉਹ ਮਿਲੀ ਜਾਣੀ।
ਵਧੀਆ ਰੰਗ
ਹੈਲੋ ਤੋਂ ਬਾਅਦ ਕਰੀ ਜਾਣੇ ਸਾਲੇ।
ਸਾਢੇ ਤਿੰਨ। ਹੋਰ ਫਿਰ?
ਹਾਂ ਠੀਕ ਆ।
ਹੂੰ ਗੰਨਾ ਬੀਜ ਹੋ ਗਿਆ, ਸਰ ਗਿਆ?
ਹਾਂ
ਠੀਕ ਹੈ, ਜੰਮਿਆ ਹੁਣ।
ਹਾਂ ਲਿਮਿਆ ਮੇਰੇ ਬਣਾਉਣੇ ਆ ਬਈਏ ਦੇ ਕੋਈ
ਗੱਠਾਂ ਤੇ ਕੰਮ ਲੇਟ ਹੋਣਾ ਬਾਈ ਯਾਰ।
ਅੱਛਾ
ਇਹਦੀਆਂ ਗੱਲਾਂ ਕਰਦਾ ਇਹ।
ਯਾਰ। ਗੱਲ ਆ ਉਹ ਸਹੀ ਕਰਦਾ, ਤੂੰ ਕਰ ਲੈ ਕੁਛ, ਮੇਰੇ ਬੰਨੇ ਤੋਂ ਕਰ ਦਿੰਦਾ।
ਹਾਂ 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 ਉਹ ਗੰਨਾ ਜਿਹੜਾ ਪਰਸੋਂ ਬੀਜਿਆ ਤੈਂ, ਉਹਨੂੰ ਪੱਟ ਕੇ ਦੇਖ ਲੈ, ਉਹ ਮਾੜਾ ਮੋਟਾ ਉਹਨੇ ਹਰਕਤ ਕਰੀ ਹੋਊਗੀ, ਤੁਰਿਆ ਹੋਊਗਾ।
ਕਿਆ ਕਰਾਂ
ਉਹ ਪਰਚੀ ਲਿਆ ਕੇ ਦਮਾਂ ਚ ਗੇਰ ਨਾ ਟਾਪ ਮਿਲ ਪਰ ਦੇਖ ਲੈ।
ਸਾਲਾ ਬਣਾਉਣਾ ਕਾਹਨੂੰ, ਮਿਲ ਚ ਜਾਂਦੇ ਨੇ।
ਗੁੱਲੀ ਵਾਲੀ ਮਸ਼ੀਨ ਹੈਗੀ ਰੋਪੜ ਕਹਾਂ ਲਾਡੀ ਨੂੰ ਫੋਨ ਕਰਕੇ ਵੀ ਗੁੱਲੀ ਬਣਾ ਦੇ।
ਫਿਰ ਸਾਨੂੰ ਸਮਝਦਾ ਨਹੀਂ ਹੈ ਕੁਛ, ਇਹ ਸਮਝਦਾ ਨਹੀਂ ਹੈਗਾ ਸਾਨੂੰ ਨਾ।
ਹਾਂ ਹਾਂ ਹਾਂ
ਨਾਲ ਸਾਥੇ ਹੱਥ ਲਵਾਇਆ ਉੱਥੇ, ਅਰਦਾਸ ਕਰਵਾਈ ਹੈ।
ਇਹ ਤਾਂ ਹੈ।
ਪਰ ਹੁਣ ਇੱਕ ਨੇ ਥੋੜਾ ਬੁੱਕੀ ਕਰਾ ਕੇ ਜੰਮਿਆ ਪਿਆ ਉਹ।
ਤੇ ਇੱਕ ਫਾਇਦਾ ਇਹ ਦੇਖਿਆ ਇਹਦਾ, ਇਹਨੇ ਆਪਣੇ ਵਾਸਤੇ ਦੋ ਸਿਆੜ 85 ਦੇ ਬੀਜ ਤੇ ਵੀ ਇੱਥੇ ਚੂਪਲੇ ਕਰਿਓ।
ਹਾਂ
ਉਹ ਬਾਬਾ ਤੂੰ ਨਾ ਲਾ ਦੇ ਮੈਂ ਜੋ ਸੂਰ ਪੈ ਜਾਣੇ ਉਹਨੂੰ।
ਅੱਛਾ ਲੈ, ਇਹ ਕਿ ਵੀਡੀਓ ਸੂਰਾਂ ਦੇਖਣੀ ਜਾ ਕੇ ਗੱਲਾਂ ਮਾਰੀਆਂ।
ਕਿਆ ਪਤਾ ਹੁੰਦਾ
ਇਹ ਸਮਝਿਆ ਨਹੀਂ ਗੱਲ,
ਹਾਂ
ਉਹ ਮੈਨੂੰ ਪਤਾ, ਉਹ ਇਹ ਪਤਾ ਕਹਿੰਦਾ ਵੀ ਜਿੱਕਣਾ ਹੁਣ ਮੱਕੀ ਬੀਜ, ਹੁਣ ਮੱਕੀਆਂ ਬੀਜ ਆਈ ਹੋਊਗੀ,
ਇਹ ਵਿਸਤਾਰ ਚ ਨਹੀਂ ਸਮਝਿਆ।
ਹਾਂ
ਜਿੱਥੇ ਕੁੱਕੜੀ ਆ ਗਈ ਅਸੀਂ ਇੱਥੇ ਭੁੰਨਣੀਆਂ ਲਿਆ ਕੇ, ਉਹ ਉੱਥੇ ਦੇ ਜਿੱਥੇ ਪਹਿਲਾਂ ਪੱਕ ਗਈ।
ਹਾਂ ਇਹ ਤਾਂ
ਇਹਨੂੰ ਆਇਆ ਵੀ 85 ਕਿਤੇ ਨੇੜੇ ਤੇੜੇ ਹੈ ਨਹੀਂ, ਇਹਨੂੰ ਪਤਾ ਸਿਆੜ ਹੈਗਾ।
ਇਧਰ ਪੱਟ ਕੇ ਚੱਲ ਪੂਰੀ ਖਿਲਾੜੀ ਫਿਰ।
ਹਾਂ ਹਾਂ
ਇਹਨੂੰ ਆਏ ਨਹੀਂ ਪਤਾ ਵੀ ਸਾਡੇ ਨਾ ਸੂਰਾਂ ਨਾਲ ਵੀ ਉੱਪਰ
ਉਹ ਚੱਲ ਕੋਈ ਨਹੀਂ ਵੀ
ਉਹ
ਨੂੰ ਹੈ।
ਸੂਰ ਤੋਂ ਬਦਨਾਮ ਆ।
ਹਾਂ
ਹਾਂ
ਜਨੀ ਕੱਲ੍ਹ ਨੂੰ ਇਹਦੇ ਕਹਿਣ ਦਾ ਮਤਲਬ ਵੀ ਜੇ ਕੱਲ੍ਹ ਨੂੰ 85 ਗੰਨਾ ਕਿਸੇ ਦੇ ਪੱਟ ਕੇ ਵੀ ਲਿਆਊਗਾ ਤਾਂ ਕਹਿ ਦੂਗਾ ਬਾਈ ਮੈਂ ਤਾਂ ਆਪਣਾ ਪੱਟ ਕੇ ਲਿਆਇਆ,
ਹਾਂ,
ਇਹ ਕਹਿਣ ਜੋਗਾ ਹੋ ਗਿਆ।
ਤੇ ਤੁਸੀਂ ਕਿਸੇ ਦਾ ਹੀ ਪੱਟ ਲਿਆ।
ਹਾਂ
ਤੁਸੀਂ ਬਦਨਾਮ ਹੈ।
ਅਸੀਂ ਤਾਂ ਲਿਆਉਣਾ ਹੀ ਤੇਰੇ ਤੇ ਪਹਿਲਾਂ ਤੇਰੇ ਮੂੰਹ ਪਰੇ ਕਹਿੰਦੇ ਆ।
ਹਾਂ ਹਾਂ
ਪਰ ਹੁਣ ਸਿਆੜ ਵੀ ਸਾਨੂੰ ਪਤਾ ਕਿੱਧਰਲੇ ਪਾਸੇ ਆ, ਉਹ ਵੀ ਦੇਖ ਲੈ।
ਹਾਂ ਪਤਾ ਨਹੀਂ, ਦੇਖ ਲਿਆ ਤੈਂ?
ਉਹ ਤਾਂ ਮਾਥੜਾ ਲੱਗੇ ਦਿਖ ਜਾਂਦੇ।
ਮੈਂ ਨਹੀਂ ਗਿਆ। ਹਾਂ ਇਹ ਤਾਂ ਹੈ।
ਚਮਕੇ ਬਹੁਤ ਆ ਗੰਨੇ ਦੀ ਯਾਰ।
ਆਹ ਦੇਖ ਲੈ ਜਿਹੜਾ ਕੋਰਾ ਪਿਆ ਹੁੰਦਾ ਐ ਬੂਰਾ ਪਿਆ ਐਤਕੀ।
ਹੂੰ ਅੰਬਾਂ ਨੂੰ ਬੂਰ ਬਹੁਤ ਆਇਆ।
ਕਾਹਨੂੰ ਆ ਕਿਤੇ ਅੰਬਾਂ ਨੂੰ ਬਹੁਤ ਬਹੁਤ ਬੂਰ ਹੈ। ਉਧਰ ਮੈਂ ਰੁਪਿੰਦਰ ਉੱਥੇ ਤੇ ਰੋਪੜ ਦੇ ਨਹਿਰ ਦੇ ਨਾਲ ਨਾਲ ਦੇ ਅੰਬ ਪਰ ਕਿੰਨੇ ਨਹਿਰ ਪਰ ਖੜੇ
ਉਹ ਨਹੀਂ
ਹਾਂ
ਅੰਬ, ਬਹੁਤ ਕਹੂਰ ਉਹਨਾਂ ਜਿਹੜਾ
ਉਹ ਬੂਰ ਇੱਧਰ ਤੇ ਝਮਕਦਾ ਏ।
ਅੱਛਾ, ਉਹ ਕਾਲੇ ਵਾਲੇ ਅੰਬ ਨੂੰ ਨਾ
ਬਾਹਰਲੀ ਸਾਈਡ ਦੇਖ ਲਈ ਤੈਨੂੰ ਲੱਗਣਾ ਕੰਮ ਬੂਰੇ ਨਹੀਂ ਆਇਆ।
ਹੈ ਮਾਸੜ, ਉਹ ਕਾਲੇ ਵਾਲੇ ਅੰਬ ਨੂੰ ਪਹਿਲਾਂ ਮੈਂ ਤੇ ਨਹੀਂ
ਇੱਧਰ ਕਰ
ਇੱਧਰਲੀ ਸਾਈਡ ਇਰਲੀ ਸਾਈਡ ਹੈ ਨਹੀਂ ਇੱਧਰ।
ਸੀ ਹੈਗੀ ਵੀ ਕੂਰ ਆ ਜਾਊਗਾ, ਉਹ ਹੁਣ ਦੇਖ ਲੈ ਕਿੰਨਾ ਵਧੀਆ ਆਇਆ ਉਹਨੂੰ ਵੀ।
ਐਕਸੀ ਆਇਆ ਵਾ, ਸਾਰੇ ਨੂੰ ਆਇਆ ਵਾ।
ਹੂੰ ਉਹ ਅੰਬ ਕਾਲੇ ਵਾਲਾ ਜੀ।
ਇਹ ਕਾਲੇ ਵਾਲੀ ਮੋਟਰ ਹੈ।
ਉਹ ਦੇਖੋ ਪਰਾਂ ਇੱਕ ਦਿਖਦਾ ਭੈਣੀ, ਉਹ ਕਿੱਥੇ ਦਿਖਦਾ, ਉਹਨੂੰ ਤੇ ਕਿੰਨਾ ਚਮਕਦਾ
ਹਾਂ ਹਾਂ।
ਕੁੜੀਆਂ ਸਾਹਮਣੇ ਨੂੰ ਇੱਧਰ।
ਇਹ ਸਾਡੇ ਵਾਲਿਆਂ ਨੂੰ ਨਹੀਂ ਦਿਖਦਾ ਹੈਗਾ, ਪਰ ਆਉਣ ਲੱਗ ਗਿਆ।
ਬਾਕੀ ਬਾਈ ਸਾਡੇ ਅੱਜ ਕਿੰਨੀ ਤਰੀਕ ਹੋ ਗਈ ਮਾਸੜ?
ਅੱਜ ਹੋ ਗਈ 19
19 ਹੋ ਗਈ। 21 ਨੂੰ ਦੌੜਨਾ ਏ,
21 ਨੂੰ।
21 ਨੂੰ
21 ਨੂੰ ਦੌੜਨਾ ਬਾਈ। ਉਹ ਦਿਖਦਾ ਏ ਗੁਰਦੁਆਰਾ ਸਾਹਿਬ,
ਪ੍ਰੋਗਰਾਮ
ਘੋੜੇ ਨੇ ਦੌੜਾਂ।
ਉਹ ਦਿਖਦਾ ਜੀ ਸਾਹਮਣੇ ਗੁਰਦੁਆਰਾ।
ਘੋੜੇ ਨੂੰ ਦੌੜਨਾ। ਫੋਟੋ ਦਿਖਾ ਦੇ।
ਕੋਲ ਇੰਨਾ
ਮਾਰ ਬਿੰਦਰ 10x ਮਾਰ।
ਨਾ ਨਾ ਇੰਨਾ ਜੋ ਉਹ ਦਿਖਦਾ ਜੀ।
ਬਹੁਤੀ ਜ਼ੂਮ ਨਾ ਕਰਦੀ।
ਉੱਥੇ ਦੌੜਾਂ ਘੋੜਿਆਂ ਦੀਆਂ।
ਹਾਂ ਕਦੇ ਲੱਤ ਫੜ ਕੇ ਆ ਜਾ।
ਹਾਂ, ਆ ਗਿਆ ਨਾ।
ਹਾਂ ਹਾਂ, ਮਾੜਾ ਮੋਟਾ ਚੱਕ ਲੈਂਦਾ ਐਂ ਤਾਂ।
ਹਾਂ ਤਾਂ ਮਾੜਾ ਰਹਿੰਦਾ।
ਨਾ ਨਾ, ਉਹਦਾ ਜ਼ੂਮ ਹੈਗਾ।
ਹੂੰ।
ਜ਼ੂਮ ਹੈਗਾ, ਇਹੀ ਗੱਲ ਤਾਂ ਨਹੀਂ।
ਪਰ ਇੱਕ ਗੱਲ ਹੈ, ਕੈਮਰੇ ਆਈਫੋਨ ਤੇ ਬੜੇ ਲੱਗੇ ਪਏ ਆ।
ਕੈਮਰੇ ਤਾਂ ਬਥੇਰੇ।
ਅੱਛਾ ਤੇਰਾ ਹੋਰ ਆ ਵਿੰਦਰ, ਕੱਲ ਮੈਂ ਇੱਧਰ ਗਿਆ ਤਾ, ਮੈਂ ਨਾਨਕੇ ਨਹੀਂ ਜਾ ਕੇ ਆਇਆ ਤਾ, ਮੰਮੀ ਨੂੰ ਲੈਣ ਗਿਆ ਤਾ, ਵੀ ਉੱਧਰ ਲੋਕ ਤੇਰੇ ਸਰੋਂ ਵੱਢਣ ਲੱਗ ਗਏ, ਜਾਣੀ ਰਾਇਆ ਥੋੜਾ ਜ਼ਿਆਦਾ, ਸਰੋਂ ਥੋੜੀ ਹਿਸਾਬ
ਹਾਂ।
ਸਰੋਂ ਦਾ
ਦਾ।
ਇਹ
ਟਾਈਮ ਆ ਗਿਆ।
ਉੱਧਰ ਇੱਕ ਤਾਂ ਧਰਤੀ ਰੇਸਲੀ ਜੀ ਆ ਜੀ, ਪਾਣੀ ਘੱਟ ਉੱਧਰ ਥੋੜਾ ਜਿਹਾ।
ਹਾਂ, ਥੋੜੀ ਜਿਹੀ ਮਾਰੂ ਜੇ ਫਰਕ ਫਰਕ ਪੈ ਜਾਂਦਾ।
ਹੂੰ
ਹਾਂ ਰੰਗ ਬਦਲਿਆ ਉਹਨਾਂ ਸਾਰਿਆਂ ਨੇ, ਰਾਇਆ ਉਹਨਾਂ ਜ਼ਿਆਦਾ ਥੋੜਾ ਜਿਹਾ, ਐਨ ਪੱਕਿਆ ਪਿਆ, ਵੱਢਦੇ ਆ।
ਹੂੰ।
ਬਸ ਸਾਡੇ ਵੀ ਆ ਜੂ 5-7 ਦਿਨ ਤੱਕ ਹਿਸਾਬ ਦਾ
ਕੈਨੇਡਾ ਵਾਲੀ ਫੀਲ ਕੌਂਦੀ ਭੂਰੇ ਭੂਰੇ ਪੱਤੇ।
<laughs> ਬਰਫ ਪਈ ਵੀ ਹੈ।
ਕਰਦੇ ਇਹਦੀ ਸਫਾਈ ਕਰਦੇ ਆ।
ਇਹਨੇ ਸਫਾਈ ਮੰਗਦਾ ਹੀ ਹੋਣਾ, ਸਫਾਈ ਕਰੋ ਇਹਦੀ ਯਾਰ।
ਸਫਾਈ ਮੰਗਦੇ ਆ, ਹੁਣ ਦੁਪਹਿਰੇ ਇੱਥੇ ਇਕੱਠ ਹੋਏ ਕਰਨੇ, ਹੁਣ
ਅਪਡੇਟ ਕਰ ਲੈ ਇਹ।
ਹੂੰ।
ਦੁਪਹਿਰੇ ਲੱਗ ਜਾਣੇ ਪੈਣ।
ਹੂੰ।
ਉਹਨਾਂ ਦੇ ਜਸਵੀਰ ਦੇ ਲੱਗਿਆ ਹੋਇਆ ਇੱਕ ਭੈਣੀ ਦਾ ਮੁੰਡਾ ਲੱਗਿਆ ਹੋਇਆ, ਉਹ ਕਹਿੰਦਾ ਵੀ ਕਣਕ ਵੱਢਣੀ ਅਸੀਂ।
ਅੱਛਾ।
ਮੈਂ ਕਿਹਾ ਪਹਿਲੀ ਤਰੀਕ ਨੂੰ ਲੱਗ ਜਾ ਬੂਟਾ ਜਿਹਾ ਵੱਢਣ ਭਾਈ।
ਠੀਕ ਹੈ।
ਕਹਿੰਦਾ ਮੈਂ ਘਰਾਂ, ਹਾਂ ਘਰ ਦੇ ਨੂੰ ਪੱਕੀ ਗੱਲ ਪੁੱਛਿਆ।
ਹਾਂ।
ਕਹਿੰਦਾ ਘਰਾਂ ਪੁੱਛਿਆ, ਕਹਿੰਦਾ 13-14 ਜਣੇ ਆ ਉਹ ਵੱਢਣ ਵਾਲੇ, ਵੀ ਹੁਣ ਨਰੇਗਾ ਜਾਂਦੇ ਉਹ, ਪਹਿਲੀ ਤੋਂ ਉਹਨਾਂ ਨੇ ਹਟ ਜਾਣਾ, ਵੀ ਅਸੀਂ ਕਣਕ ਵੱਢਣੀ ਆ।
ਅੱਛਾ, ਠੀਕ ਹੈ। ਹੂੰ ਹੂੰ।
ਮੈਂ ਕਿਹਾ ਠੀਕ ਆ ਵੱਢ ਦੇ।
ਨਾ ਨਾ ਵਧੀਆ।
ਕਹਿੰਦਾ 8000 ਕਹਿੰਦੇ ਘਰ ਦੇ। ਮੈਂ ਕਿਹਾ ਚੱਲ 8 ਨੂੰ ਵੱਢ ਦੇ।
ਅੱਛਾ।
ਕੱਢਣੀ ਵਿੱਚ
ਹੈਂ ਮੈਂ ਤਾਂ ਢੋਲ 'ਚ ਹੀ ਪਾ ਕੇ ਜਾਣੀ ਉਹਨੇ।
ਆਟਾ ਪੈ ਗਈ।
<laughs>
ਮੈਂ ਕਿਹਾ ਜੇ ਕੱਢਣੀ ਵੱਢਣੀ ਵਿੱਚੇ ਤਾਂ ਭਾਈ ਤੁਹਾਡੇ ਹੋਰ ਜਿਹੜਾ ਹੈਗਾ 9000 ਲੈ ਲਿਓ।
ਹੂੰ ਹੂੰ।
ਕਹਿੰਦਾ ਨਹੀਂ ਵੀ ਵੱਢਣੀ ਵੱਢਣੀ, ਮੈਂ ਕਿਹਾ ਵੱਢ ਦੋ। ਮੈਂ ਕਿਹਾ ਰੱਸੀਆਂ ਫਿਰ ਤੁਸੀਂ ਲਿਆਉਂਗੇ ਵੱਢਣੇ ਨੂੰ?
ਹਾਂ।
ਕਹਿੰਦਾ ਇਹ ਤਾਂ ਗਲਤ ਗੱਲ ਹੈ।
ਅੱਛਾ।
ਮੈਂ ਫਿਰ ਰੱਸੀਆਂ ਤਾਂ ਮੇਰੇ ਕੋਲ ਨਹੀਂ, ਕਹਿੰਦਾ ਤੁਹਾਨੂੰ ਲਿਆਉਣੇ ਪੈਣੇ, ਮਾਮਾ ਨੇ ਨਦੀ ਝੂਟ ਵੱਢ ਲਿਆਉਣੀ, ਛੁੱਬ ਪੱਟ ਕੇ ਪਾ ਦਿਆ ਕਰੋ।
ਹਾਂ ਠੀਕ ਹੈ।
ਕਹਿੰਦਾ ਚਲ ਐਂ ਕਰ ਦਿਓ, ਝੁੰਡਾ ਦੀ ਭਰੀ ਵੱਢ ਕੇ ਗੇਰ ਦਿਓ, ਮੈਂ ਛੁੱਬ ਵੱਟ ਕੇ ਉਹਨੂੰ ਪਾ ਦਿਆ ਕਰਨਾ।
ਹੂੰ ਹੂੰ।
ਠੀਕ ਹੈ। ਤਾਂ
ਠੀਕ ਆ, ਠੀਕ ਆ,
ਇਹ ਬੇੜ ਬੇੜ ਹੁਣ ਤਾਂ ਦਿੱਬ ਵੀ ਨਹੀਂ ਹੈਗੀ, ਨਹੀਂ ਬੇੜਾਂ ਵਾਲੇ ਕੰਮ ਸ਼ੁਰੂ।
ਜਾਣੀ ਤੈਨੂੰ ਇਹ ਦੱਸਦਾ ਵੀ ਐਤਕੀ ਦੇਸੀ ਲੇਬਰ ਵੱਢੂਗੀ ਕਣਕ।
ਹਾਂ ਹਾਂ।
ਸਮਝਿਆ? ਐਤਕੀ ਜਿਹੜਾ ਕੋਟਾ ਤਾਂ ਨਾ ਥੋੜ੍ਹਾ ਜਿਹਾ ਘੱਟ ਗਿਆ।
ਘਟਾਤਾ ਉਹ।
ਅੱਗੇ ਕਣਕ ਮਿਲਦੀ ਸੀ ਵਾਧੂ, ਹੁਣ ਮਿਲਦੀ ਥੋੜ੍ਹੀ ਜਿਹੀ ਘੱਟ।
ਪੈ ਗਿਆ ਫਰਕ।
ਅਗਲਾ ਹੁਣ ਕਹਿੰਦਾ ਵੀ ਟਾਈਮ ਹੈਗਾ, ਚਾਰ ਦਾਣੇ ਬਣ ਜਾਂਦੇ 10 ਦਿਨ ਲਾਤੇ
ਹੂੰ ਹੂੰ।
ਹੂੰ।
ਹੈ, ਕੰਮ ਕੁਛ ਨਹੀਂ ਹੈਗਾ। ਜੇ ਹੁਣ ਘਰ ਦੇ ਦੋ ਜੀ ਹੈ ਤਾਂ ਦੋਏ ਘਰ ਪਾਲਟੀ ਕੇ ਰਲ ਕੇ 4-5 ਬੰਦਿਆਂ ਨੂੰ ਪਤਾ ਨਹੀਂ ਲੱਗਦਾ ਹੈਗਾ ਲੱਗਿਆ ਹੁਣ ਕੰਮ। ਜੇ ਤੂੰ ਕਹੇ ਵੀ ਇੱਕ ਦੋ ਬੰਦੇ, ਇੱਕ ਦੋ ਬੰਦਿਆਂ ਕੋਲ ਕੰਮ ਚੱਲਦਾ
ਇੱਕ
ਨਹੀਂ ਨਹੀਂ, ਇੱਕ ਦੋ ਦੇ
ਨਹੀਂ।
ਦੋ ਬੰਦੇ ਕਰ ਤਾਂ ਲੈਂਦੇ ਆ,
ਕਾਬੂ ਨਹੀਂ।
ਹਾਂ ਕੰਮ
ਪਰ ਕੰਮ ਤੁਰਦਾ ਨਹੀਂ।
ਹੂੰ ਹੂੰ।
ਤੁਰਦਾ ਨਹੀਂ ਹੈ। ਜੇ ਭਰੀਆਂ ਬੰਨਣੀਆਂ ਜ਼ਿਆਦਾ ਔਖਾ ਹੋ ਜਾਂਦਾ, ਵੱਢਣ ਦਾ ਲੱਗ ਜੂਗਾ ਬੰਦਾ, ਜਾਂ ਭਰੀਆਂ ਬੰਨਣੀਆਂ ਫਿਰ ਔਖਾ ਹੋ ਜਾਂਦਾ।
ਹਾਂ ਹਾਂ ਹਾਂ।
ਉਹੀ ਬੰਦਾ ਦੋ, ਹੁਣ ਇੱਕ ਬੰਦਾ ਛੁੱਬ ਫੜ ਕੇ ਖੜਦਾ, ਦੋ ਰੁੱਗ ਪਾ ਦੇ ਚੱਕ ਕੇ ਭਰੀ ਬੰਨ ਹੋਈ ਸਵਾਰੀ।
ਹੂੰ।
ਤਿੰਨ ਕੁ ਬੰਦੇ ਘੱਟੋ ਘੱਟ ਹੋਣੇ ਚਾਹੀਦੇ ਆ, ਪੰਜ ਕੁ ਬੰਦੇ ਫਿਰ ਬਹੁਤ ਜ਼ਿਆਦਾ।
ਹਾਂ ਹਾਂ। ਯਾਰ ਆਤੇ ਆ।
ਉਹ ਬਾਈ ਨਾਲੇ ਆਏ ਐ, ਜੇ ਹੁਣ ਲੈਣੀ ਨਾ ਕਣਕ ਦੇ ਲੈ 3000 ਨੂੰ ਪਹੁੰਚੀ ਵੀ, ਅਗਲਾ ਦੇਖਦਾ ਵੀ ਰੇਟ ਬਹੁਤ ਤੇਜ਼ ਆ, ਵੀ ਪਹਿਲੇ ਹੀ ਬਣਾ ਲਓ।
ਹਾਂ ਹਾਂ।
ਬਈ ਜਿਹੜੀ ਉਹ ਮਿਲੂਗੀ ਉਹਨੂੰ ਵੇਚ ਦੂੰਗੇ।
ਹਾਂ,
ਨਾਲੇ 10 ਸਾਲ ਪਹਿਲਾਂ, 10 ਸਾਲ ਇਹ 10।
ਬਹੁਤ ਹੈ, ਬਹੁਤ ਲੋੜਾਂ ਅਗਲੇ ਦੀਆਂ, ਬਹੁਤ ਲੋੜਾਂ।
ਹਾਂ,
ਅਸੀਂ ਵੀ ਹੁਣ ਦੇਖਦੇ ਵੀ ਕਣਕ ਪਰ ਆਹ ਕੂ ਕਰਨਾ, ਆਹ ਕੂ ਕਰਨਾ, ਅਗਲਾ ਵੀ
ਕਣਕ ਤਾਂ ਹੁਣ ਅਸੀਂ ਵੇਚੀ ਆ।
ਹਾਂ ਹਾਂ, ਇਹ 10 ਸਾਲ ਪਹਿਲਾਂ ਮਾਸੜ ਦੇ ਆਪਾਂ ਇੰਨੇ ਕੰਮ ਲੱਗ ਜਾਂਦੇ ਤੇ ਆ ਦਿੱਬ ਲਿਆ ਕੇ ਬੇੜਾਂ ਵੱਟ ਕੇ ਦੇਣੀਆਂ,
ਲੱਗ ਜਾਂਦੇ। ਹਾਂ ਪਹਿਲਾਂ ਡਿੱਬੇ ਦੀ ਮਿਲਦੀ ਦੇ ਲੈ, ਫਿਰ ਉਹ ਲਿਆਉਣੀ ਘਨੌਲੀ ਕੋਲ ਜਾ ਕੇ ਟੋਇਆਂ ਦੇ ਵਿੱਚ ਸੂਏ ਜਿਹੇ ਹੁੰਦੇ ਉੱਥੇ ਵੱਢਣੇ।
ਹਾਂ। ਅੱਛਾ, ਉਹ ਦੇਖ ਲੈ, ਜਦ ਦਿੱਬ ਵੱਢਣੀ ਉਹਦੇ ਕੰਡੇ ਦੇਖ ਲੈ ਕਿਹੋ ਜਿਹੇ ਹੋਏ ਕਰਦੇ ਤੇ ਉਹਦੇ ਨਾਲ ਪੈਰ 'ਚ ਪਾਸਾ ਨਿਕਲ ਜੇ ਕਰਦਾ ਤਾ, ਏਡੇ ਜਿਹੇ ਕੰਡੇ ਤਿੱਖੇ ਹੁੰਦੇ ਤੇ ਦਿੱਬ ਨੂੰ।
ਕਿੰਨੇ ਤਿੱਖੇ ਕੰਡੇ ਦੇ ਚੱਪਲ ਦੇ ਵਿੱਚੋਂ ਨਿਕਲ ਆਉਂਦੇ ਪਾਰ ਵੀ।
ਉਹ ਵੱਢ ਕੇ ਲਿਆਉਣੀ ਪਾਣੀ 'ਚ।
ਫਿਰ ਉਹ ਲਿਆ ਕੇ ਸੁਕਾਉਣੀ, ਸੋ ਕੋਠਿਆਂ 'ਤੇ ਸੁੱਕਣੀ ਪਾ ਦੇਣੀ ਆ।
ਹਾਂ।
ਫਿਰ ਉਹਦੇ ਬਾਰੇ ਇਹਨੇ ਪੂਲੀਆਂ ਵੱਟਣੀਆਂ, ਉਹ ਗੋਲ ਮੋਗਰੀ ਹੁੰਦੀ ਸੀ ਗੋਲ, ਉਹਨਾਂ ਵੀ ਕੁੱਟਣੀ।
ਕੁੱਟਣੀਆਂ। ਹਾਂ। ਕਈ ਮੁਗਲੇ ਕੁੱਟੇ ਕਰਦੇ, ਕਈ ਟਰੈਕਟਰ ਚੜਾ ਕੇ ਸੜਕ 'ਤੇ ਵਿਛਾ ਕੇ।
ਫਿਰ ਹੁਣ ਪਹਿਲਾਂ ਮੋਗਰੀਆਂ ਦੀਆਂ, ਫਿਰ ਹੌਲੀ ਹੁਣ ਟਰੈਕਟਰ ਕਿਹੜੇ ਜ਼ਿਆਦੇ ਨੇ ਜ਼ਿਆਦਾ, ਫਿਰ ਟਰੈਕਟਰਾਂ ਦੀ ਸਕੀਮ ਆ
ਹਾਂ
ਪਹਿਲਾਂ ਅਸੀਂ ਬੇੜਾ ਪਾਉ ਵੱਟੀਆਂ
ਗਈ।
ਹਾਂ ਹਾਂ, ਬਹੁਤ।
ਪਿੰਡ ਤੇ ਲੈ ਕੇ ਇੱਧਰ ਨੂੰ ਖੂਹ ਨਹੀਂ ਲੰਘ ਜਾਣਾ।
ਇਹਨਾਂ ਦਾ ਘਰ ਹੁੰਦਾ ਤਾ, ਇਹਨਾਂ ਨੇ ਜੂ ਆਪਣੇ ਗੇਟ ਕੋਲ ਤੇ ਵੱਟਣ ਲੱਗਣਾ, ਸਾਡੇ ਗੇਟ ਕੋਲ ਨੂੰ ਵੀ ਲੰਘ ਜਾਣਾ।
ਇਹ ਆਪਾਂ ਇਸ ਤਾਂ ਫਿਰਮੀ ਵੱਟੇ ਕਰਦੇ ਤੇ ਇਹ ਉਹ ਜਿਹੜੀ ਗਲੀ ਹੈ ਇਹਨਾਂ ਦੇ ਘਰ ਦੇ ਮੂਹਰੇ ਤੇ।
ਆਹੋ, ਸਾਡੇ ਵਾਲੀ ਆ।
ਹਾਂ
ਦੋਹਾਂ ਸਾਈਡ ਤੋਂ
ਤੈਨੂੰ ਮੈਂ ਦੱਸਦਾ, ਜੇ ਉਹਨਾਂ ਆਪਣੀ ਟਾਹਲੀ ਵਾਲਾ, ਟਾਹਲੀ ਕਹਿੰਦੇ ਆ ਉੱਥੇ, ਟਾਹਲੀ ਤਾਂ ਹੈ ਨਹੀਂ ਕੱਦੀ ਵੱਢ ਹੋਲੀ ਜਿੱਥੇ ਸਟੈਡੀ ਤੇ ਚੜ੍ਹਦੇ ਆ।
ਹਾਂ। ਸਟੱਡੀ, ਹਾਂ, ਸਟੱਡੀ ਕੋਲ।
ਉਹ ਟਾਹਲੀ ਕੋਲ ਨਾ ਇੱਕ ਨਾ ਅੱਡੇ ਕੰਨੀ ਨੂੰ ਬਹਿ ਜਾਣਾ, ਇੱਕ ਨਾ ਬੇਲੇ ਕੰਨੀ ਨੂੰ ਬਹਿ ਜਾਣਾ, ਇੱਕ ਨਾ ਕਮਾਲ ਕੰਨੀ ਨੂੰ, ਤਿੰਨ ਤਿੰਨ ਚੱਲਦੇ
ਬੱਟ ਉਰੇ ਕਰਨੀ
ਹੂੰ।
ਉੱਥੇ। ਜਿਹਨੇ ਸਵੇਰੇ ਜਗ੍ਹਾ ਮੱਲ ਲਈ ਮੱਲ ਲਈ, ਬਸ ਬਸ ਇੱਕੇ ਚਾਲ ਚੱਲੀ ਜਾਂਦੇ ਤੇ ਬੇੜਾਂ ਜਗ੍ਹਾ।
ਨਾ ਤਾਂ ਮੇਰੇ ਐ ਸੋਝੀ ਆ, ਇਹਨਾਂ ਨੇ ਘਰ ਕੋਲ ਤੇ ਲੱਜ ਜਾਣਾ, ਉਹ ਖੂਹ ਕੋਲ ਪਹੁੰਚਣਾ ਸਾਡੇ ਗੇਟ ਕੋਲ ਨੂੰ ਐ
ਹੂੰ ਹੂੰ।
ਜਿਹੜੇ ਘਰ ਕੋਲ ਵੱਟਣ,
ਖੰਬੇ ਕੇ ਬੱਲੇ ਹੋਣੀ ਵੱਟ ਕੇ।
ਖੰਬੇ ਨਾਲ ਬੰਨੇ ਆਉਣੀ।
ਖੰਬੇ ਗੈਲ। ਹਾਂ।
ਜਿਹੜੀ ਘਰ ਕੋਲ ਵੱਟਣ ਲੱਗੇ ਜਦ ਤਾਂ ਪਰਾਲੀ ਦੀ ਸ਼ੁਰੂ ਕਰਤੀ ਸੀ ਵੱਟਣੀ।
ਇਹ ਪਰਾਲੀ, ਇਹਨਾਂ ਨੇ ਪਰਾਲੀ ਦੀਆਂ ਬਹੁਤ ਵੱਟੀਆਂ।
ਹਾਂ ਬਣਾ
ਜਿਹੜੀ ਪਰਾਲੀ ਦੀ ਸੀ ਨਾ, ਉਹ ਹੱਥ ਖਾਂਦੀ ਸੀ ਜ਼ਿਆਦਾ, ਉਹ ਐ ਛਿੱਲ ਦਿੰਦੀ ਸੀ ਉਂਗਲਾਂ।
ਹਾਂ।
ਜਿਹੜੀ ਦਿੰਬ ਦੀ ਸੀ, ਇੱਕ ਤਾਂ ਉਹਦੀ ਲੰਬਾਈ ਹੁੰਦੀ ਸੀ, ਇੱਕ ਉਹ ਕੈੜੀ ਬਹੁਤ ਹੁੰਦੀ ਸੀ, ਉਹ ਹੱਥ ਥੋੜੀ ਘੱਟ ਖਾਂਦੀ ਸੀ ਕੁੱਟੀ ਹੋਈ ਜ਼ਿਆਦਾ।
ਨਵਾਈ ਹੁੰਦੀ ਸੀ। ਹੂੰ। ਬਾਹਾਂ ਦੁਖਣ ਲੱਗ ਜਾਇਆ ਕਰ ਦਿੰਦੀ ਜਦ ਕਿਤੇ ਲੈ ਕੇ ਜਾਣੀ ਲੰਬੀ ਵੇੜ।
ਹਾਂ, ਪਹਿਲਾਂ ਦੇਖ ਲੈ ਇੱਕ ਬੰਦੇ ਨੇ ਖਾਸੀ ਲੰਬੀ ਵੱਟ ਦੇਣੀ ਹੈ, ਜਾਣੀ ਉਹ 30 ਕੁ ਭਰੀਆਂ ਬੰਨ ਦਿੰਦੀ ਸੀ।
ਹਾਂ
ਫਿਰ ਉਹ ਥੋੜੀ ਜਿਹੀ ਵੱਟਣੀ, ਦੂਈ ਗੱਲ ਜੋੜ ਦੇਣੀ, ਫਿਰ ਹੋਰ ਸਖਾਲਾ ਕੰਮ ਹੋ ਜਾਂਦਾ।
ਹਾਂ
ਫਿਰ ਸ਼ਾਮ ਨੂੰ ਇਕੱਠੀਆਂ ਕਰਨੀਆਂ, ਇੱਧਰ ਘੁਮਾ ਘੁਮਾ ਕੇ ਐਨ ਬਣਾ ਦੇਣੀ ਟੌਰ ਉਹਦੀ।
ਆ ਗੋਲੇ ਆ ਗੱਡੇ ਵਾ।
ਹਾਂ, ਪੂਰੀਆਂ ਵਧੀਆ ਨਾ।
ਜਿਹੜੇ ਸਾਰੇ ਕੰਮ ਹਟ ਗਏ।
ਫਿਰ ਉਹ ਢੋਣੀਆਂ ਘਰ ਨੂੰ।
ਹਾਂ, ਫਿਰ ਰੱਸੀਆਂ ਆ ਗਈਆਂ,
ਉਹ ਕਮੈਨ ਨੇ ਕੰਮ ਚੱਕਤਾ।
ਹਾਂ।
ਕਮੈਨ ਵੀ ਆ ਗਈ, ਇਹ ਰੱਸੀਆਂ ਲੱਗ ਗਏ ਵੱਟਣ। ਫਿਰ ਇਹਦੀਆਂ ਰੱਸੀਆਂ ਲੈ ਲਾ, ਫਿਰ ਪਤਾ ਵੀ ਇੱਕ ਵਾਰ ਪੈਸੇ ਲੱਗੇ ਵੀ 3-4 ਸਾਲ ਕੱਢ ਦਿੰਦੀਆਂ,
ਬਣਦੀਆਂ। ਹੂੰ ਹੂੰ।
ਬਾਸਾਂ ਦੇ ਵਿੱਚ। ਹਾਂ, ਜੇ ਸਾਂਭੀ ਹੋਵੇ ਬਾਈ,
ਸਮਝਿਆ? ਜੇ ਸਾਂਭਣੀਆਂ ਤਾਂ ਪੈਂਦੀਆਂ ਹੀ ਐ ਵੀ ਟਾਈਮ ਟਾਈਮ ਦਾ ਕੰਮ ਹੈ ਸਾਰੇ।
ਜੇ ਬੇਗੌਰੀ ਮੈਂ ਰੱਖਦੀਆਂ ਫੇਰ
ਟਾਈਮ ਟਾਈਮ ਦੀ ਗੱਲ ਹੈ ਸਾਰੀ।
ਆਏ ਲਾ ਹੁਣ ਤੇਰੇ ਸਾਹਮਣੇ ਛੋਟੀ ਜਿਹੀ ਮਸ਼ੀਨ ਆ, ਇਹਨਾਂ ਨੇ ਕਪੂਲੀਆਂ ਵੱਢ ਕੇ ਚੱਲੀ ਜਾਂਦੀ ਹੈ,
ਅੱਛਾ, ਇੱਕ ਹੋਰ ਦੇਖ, ਕਣਕ ਦੀ ਵਢਾਈ ਚੱਲ ਭਈਆਂ ਨੇ ਕਰ ਦੇਣੀ ਤੇ ਉਹ ਪੰਜਾਬੀਆਂ ਨੇ ਕਰ ਦੇਣੀ। ਉਹ ਸ਼ਾਮ ਨੂੰ ਜਾ ਕੇ ਖਿੱਚ ਭਰੀਆਂ ਗਿਣ ਕੇ ਆਉਣੀਆਂ ਵੀ ਅੱਜ ਇੰਨੀਆਂ ਭਰੀਆਂ ਬੰਨਤੀਆਂ ਉਹਨਾਂ ਨੇ।
ਗਿਣ ਕੇ ਆਉਣੀ।
ਹੁਣ ਕੋਈ ਭਰੀ ਨਹੀਂ ਗਿਣਦਾ, ਕੋਈ ਕੁਛ ਨਹੀਂ।
ਹੁਣ ਨਹੀਂ ਗਿਣਦਾ ਹੈਗਾ।
ਹੁਣ ਤਾਂ ਅਗਲਾ ਕਹਿੰਦਾ ਬਾਈ ਤੂੰ ਬੰਨਣ ਲੱਗ ਜਾ, ਮੈਂ ਲਿਆਉਣਾ ਥਰੈਸ਼ਰ ਵਾਲੇ ਨੂੰ।
ਹਾਂ ਹਾਂ, ਬਸ।
ਬਾਈ ਬੀਜਾਂ ਦਾ ਫਰਕ ਹੈ। ਜਦ ਸਾਡੇ 230 250 ਭਰੀ ਤੱਕ ਕਿੱਲੇ ਦੀ ਹੋਈ ਹੈ ਕਣਕ ਕਿੰਨੀ ਨਿਕਲਦੀ ਸੀ?
ਹੂੰ ਹੂੰ।
17 18 ਬੋਰੀਆਂ ਜਾਂ ਬੋਰੀਆਂ ਕੱਢਦੇ ਹੁੰਦੇ ਤੇ ਵੀ ਇੰਨੀਆਂ ਬੋਰੀਆਂ ਕੱਢਣ, ਇੱਕ ਬੋਰੀ ਉਹਨਾਂ ਦੀ ਹੁੰਦੀ ਸੀ।
ਬੋਰੀਆਂ ਗੱਲ। ਹੂੰ ਹੂੰ।
ਝਾੜ ਦਾ ਹੀ ਫਰਕ ਆ
17 18 ਬੋਰੀਆਂ ਹੁੰਦੀਆਂ ਸੀਗੀਆਂ। ਹੁਣ ਮੈਂ ਪਿੱਛੇ ਉੱਥੇ ਜਿਹੜੇ ਬੂਟੇ ਲਾਏ ਹੋਏ ਆ, ਕਣਕ ਵਿੱਚੇ ਬੂਟੇ ਲਾਏ ਤੇ ਜਦ ਮੈਂ ਭਰੀ ਗਿਣੀ ਉੱਥੇ 185 ਭਰੀ ਦੀ।
ਹਾਂ ਹਾਂ। ਅੱਛਾ।
ਮੈਂ 185 ਭਰੀ ਕਿੱਥੇ, 250 ਭਰੀ ਦੀਆਂ 17 18 ਬੋਰੀਆਂ ਹੁੰਦੀਆਂ ਦੀਆਂ, 24 25 ਕੁਇੰਟਲ ਦੇ ਗੇੜ ਦੀ ਨਿਕਲੀ ਕਣਕ।
ਹਾਂ ਹਾਂ।
ਬਾਈ। ਆਇਆ
ਬੀਜਾਂ ਦਾ ਫਰਕ ਆ।
ਫਿਰ ਆਏ ਆ ਨਾ, ਜਿਹੜੀਆਂ 30 35 ਭਰੀਆਂ ਤੇਰੀ ਗੁੱਲੀ ਡੰਡੇ ਦੀਆਂ ਘਟ ਗਈਆਂ।
ਨਹੀਂ ਨਹੀਂ,
<laughs>
ਹਾਂ,
ਗੁੱਲੀ ਡੰਡਾ ਵੀ ਕੁਛ ਸਮਝ ਲੈ ਵੀ, ਜਾਣੀ ਬੀਜਾਂ ਦਾ ਫਰਕ ਬਹੁਤ ਆ,
ਹਾਂ।
ਬੀਜਾਂ ਦਾ ਫਰਕ ਹੈ।
ਸਮਝਿਆ? ਹੁਣ ਮੈਂ ਤੈਨੂੰ ਇਹੀ ਦੱਸਦਾ ਵੀ ਢੋਲ ਹੈ 5
ਬੀਜ ਆ ਗਏ ਸੋਧ ਲਈਏ।
ਹੂੰ
ਕੁਆਂਟਲ ਦਾ ਪਿਆ ਘਰਾਂ, ਉਹ 'ਚ 5 ਕੁਆਂਟਲ ਹੀ ਪੈਂਦੀ ਹੈ।
ਹੂੰ ਹੂੰ।
ਜੇ ਕਈ ਕਣਕਾਂ ਇਹੀਆਂ ਨਿਕਲਦੀਆਂ ਜਿਹੜੀਆਂ 4 ਕੁਇੰਟਲ 80 ਕਿਲੋ ਵੀ ਨਿਕਲੀ ਹੈ, 5 ਪੂਰੀ ਵੀ ਨਿਕਲੀ, ਵਜਨ ਪਤਾ ਕਣਕ ਦਾ।
ਹੂੰ। ਵਜਨ ਹੁੰਦਾ।
ਐਗਤੀ 50 ਕਿਲੋ ਵੱਧ ਨਿਕਲੀ, 5.5 ਕੁਇੰਟਲ ਨਿਕਲੀ ਉਹ ਢੋਲ ਵਿੱਚ।
ਮੰਡੀਆਂ 'ਚ ਵੀ ਤਾਂ ਬਾਈ ਆਏ ਹਾਂ, ਕਈ ਧਾਨਾਂ ਦਾ ਥੈਲਾ ਫੁੱਲ ਭਰ ਜਾਂਦਾ ਏ, ਕਈ ਇੰਨਾ ਆਉਣਾ ਰਹਿੰਦਾ ਏ।
ਕਣਕਾਂ 'ਚ ਵਜਨ ਤਾਂ।
ਹੁਣ ਉਹਦਾ 26 ਦੀ ਬੋਰੀ ਐਨ ਭਰਦੀ, ਪੂਛਾ ਦੀ ਇੰਨੀ ਊਣੀ ਰਹਿੰਦੀ ਸੀ।
ਪੈਂਦੇ ਤਾਂ ਧਾਨੇ ਆ। ਹਾਂ, ਉਹ ਵੀ ਤਾਂ ਗੱਲ ਪੈਂਦੇ ਤਾਂ ਧਾਨੇ ਆ।
ਹਾਂ ਹਾਂ। ਹੁਣ ਆਹ ਧਾਨਾਂ ਬਾਰੇ ਦੇਖ ਲੈ, ਦੇਖ ਲੈ, ਆਪਾਂ ਪਹਿਲਾਂ ਭਈਆਂ ਦੇ ਵਢਾ ਕੇ ਚੜਾਈ ਕਰਦੇ ਤੇ ਜਦ ਵੀ ਚੱਲ ਝਾੜ ਠੀਕ ਆਏ ਕਰਦਾ ਤਾਂ ਉਹੀ 22, 23, 25 ਕੁਇੰਟਲ ਨਿਕਲ ਜਾਏਗਾ ਤੇ ਸਬਰ ਹੈਗਾ
ਹਾਂ,
ਜਾਂ ਤਾਂ ਟਰਾਲੀ
ਹੀ ਤਾਂ।
ਮੈਂ ਇੱਕ ਵਾਰ ਨਾ ਦੱਸਿਆ ਆ ਸਾਡੇ ਆ, ਮੈਂ ਬੂਟੇ ਲਾਏ ਵੇ, ਇਹ ਖੱਤੀ ਜਿਹੀ ਧਾਨ ਲਾਏ ਵੇ ਤੇ ਆਪੇ ਵੱਢੇ, ਆਪੇ ਵੱਢ ਕੇ ਜਾਂ ਤਾਂ ਪੂਲੀ ਬੰਨ੍ਹਦੇ ਹੁੰਦੇ ਹੈਗੇ, ਇੱਕਣ ਅਸੀਂ ਥੱਬੇ ਖੜੇ ਕਰਤੇ।
ਹੂੰ।
ਬਾਣ ਦਾ ਮੰਜਾ ਇੱਕ ਪਾਸੇ ਨਾ ਜਿਹਦੇ ਪੈਂਦ ਹੈ, ਪੈਂਦ ਵਾਲੇ ਪਾਸੇ ਆਹ ਜਿਹੜੀ ਟੋਕਰੀ ਹੈ ਤੂੰ ਦੀ ਬਣਾਈ ਵੀ, ਇਹ ਟੋਕਰੀ ਬੰਨ ਲਈ, ਸਮਝਿਆ?
ਹਾਂ। ਅੱਛਾ।
ਉਹ ਟੋਕਰੀ ਵੀ ਝਾੜਦੇ ਹੁੰਦੇ ਤੇ।
ਠੀਕ ਹੈ।
ਮੈਂ ਪਹਿਲਾਂ ਵੀ ਇੱਕ ਵਾਰ ਵੀਡੀਓ ਦੱਸਿਆ, ਮੈਨੂੰ ਬਾਈ ਕਹਿੰਦਾ ਕੀ ਝੂਠ ਬੋਲਦੇ ਆ ਉਹ। ਮੈਂ ਆਪਣੇ ਹੱਥੀ ਝਾੜੇ ਵੇ, ਟੋਕਰੀ ਬੰਨ ਕੇ ਆ ਕਿੰਨੀ ਕੁ ਜਗ੍ਹਾ ਹੁੰਦੀ ਸੀ ਜਾਂ ਝਾੜਦੇ ਜਾਂ ਭਈਏ ਸਾਰੀਆਂ ਇੱਕਣ ਝਾੜਦੇ ਹੁੰਦੇ
ਹੂੰ ਹੂੰ। ਹਾਂ ਹਾਂ।
ਤਾਂ ਅਸੀਂ ਬਹੁਤ ਝਾੜੇ।
ਵੀ ਇਹ ਜਗ੍ਹਾ। ਹਾਂ,
ਇਹਨਾਂ ਨੇ ਸਰਵੀ ਨੇ ਬਹੁਤ ਜ਼ਿਆਦਾ ਇਹਨਾਂ ਨੇ ਨਾ ਕਿਆ ਕਰਦੇ ਤੇ ਇਹ ਜਦ ਵੀ ਪੱਕਣ ਲੱਗੇ ਮਾੜੇ, ਇਹਨਾਂ ਨੇ ਘਰ ਲੈ ਜਾਣੇ ਵੱਢ ਕੇ, ਉੱਥੇ ਇਹਨਾਂ ਨੇ ਪਰਾਲੀ ਡੰਗਰ ਨੂੰ ਪਾਈ ਜਾਣੀ ਟੁੱਕ ਕੇ।
ਇੱਥੇ ਝਾੜਦੇ ਤੇ
ਇੱਥੇ ਹੀ ਝਾੜਦੇ ਢੋਲ ਹੁਣ।
ਹਾਂ, ਘਰੇ ਝਾੜੀ ਜਾਣੇ।
ਇਹਨਾਂ ਨੇ ਮਹੀਨਾ ਪਹਿਲਾਂ ਢੋਲ ਰੱਖ ਲੈਣਾ ਉੱਥੇ।
ਘਰ ਤਾਂ ਦੂਏ ਜਾਂਦੇ ਰਹੇ, ਘਰ ਤਾਂ ਦੂਏ ਜਾਂਦੇ ਰਹੇ ਵੱਡੇ।
ਜਾਣੀ ਕੰਮ ਜਾਂ ਬੰਦੇ ਹੋਣੇ ਚਾਹੀਦੇ ਫਿਰ ਕੰਮ ਹੋਈ
ਹਿੰਮਤ ਹਾਂ।
ਹੂੰ ਹੂੰ।
ਵੀ। ਹੁਣ ਕਰਦੇ ਹੀ ਨਹੀਂ ਹੈਗੇ। ਹੁਣ ਅਗਲਾ ਦਿਹਾੜੀ ਵੀ ਕਹਿੰਦਾ ਭਈਏ ਖਾਲ ਖੁਰਚਣੀ ਹੈ, ਭਈਏ ਦਿੱਕਤ ਆਉਣੀ ਹੈ।
ਅਸੀਂ ਦੇਖ ਲੈ ਬਈਆਂ ਨੇ ਸਾਡੇ ਨੇ ਰਾਤ ਨੂੰ 10 11 ਵਜੇ ਤਾਂ ਝੜ ਕੇ ਹਟਣਾ, ਜਿੱਦੇ ਟਰਾਲੀ ਭਰ ਕੇ ਧਾਨਾਂ ਦੀ, ਸਰਦਾਰ ਜੀ ਹੁਣੇ ਮੰਡੀ ਤਾਰੇ ਉਹ ਪਰਾਲੀ ਭਰ ਦਈਏ। ਤੜਕੇ ਨੂੰ ਟਰਾਲੀ ਪਰਾਲੀ ਦੀ ਭਰ ਦੇਣੀ, ਉਹ ਵੀ ਦੇ ਸਵੇਰੇ ਜਾ ਕੇ ਖਾਲੀ ਕਰਾਉਣੀ ਫੈਕਟਰੀ 'ਚ।
ਧਾਨਾਂ ਦੇ ਪਹਿਲਾਂ ਪਰਾਲੀ, ਧਾਨਾਂ ਦੇ ਪਹਿਲਾਂ ਪਰਾਲੀ ਚੱਕ ਹੁੰਦੀ ਵੀ।
ਹਾਂ।
ਹੁਣ
ਫੈਕਟਰੀਆਂ ਬਹੁਤ ਤੀਆਂ, ਫੈਕਟਰੀਆਂ 'ਚ ਪਰਾਲੀ ਬਹੁਤ ਜਾਇਆ ਕਰਦੀ ਤੀ।
ਚੱਲ ਹੁਣ ਫੇਰ ਵੀ ਹੱਲ ਹੋ ਗਿਆ, ਜਿਹੜੀਆਂ ਗੱਠਾਂ ਜਿਹੀਆਂ ਬੰਨ ਹੋਣ ਲੱਗੇ ਨਾ, ਇਹਦਾ ਹੱਲ ਹੋ ਗਿਆ ਕੁਛ ਨਾ ਕੁਛ।
ਹਾਂ ਹਾਂ।
ਗੱਠਾਂ ਨੇ ਤਾਂ ਕੱਖਾਂ ਦਾ ਰੇਟ ਗੇਰਤਾ ਜਮਾਂ।
ਹਾਂ ਹਾਂ।
ਮੈਂ ਇੱਕ ਦੇਖਿਆ, ਉਹ ਕੱਲੇ ਵੀਡੀਓ ਪਾਈ ਵੀ ਤੀ, ਉਹ ਖੋਲ ਕੇ ਗੱਠਾਂ ਜਿਹੀਆਂ ਗੇਰਦੇ ਆ, ਮਸ਼ੀਨਾਂ ਚੱਕ ਕੇ ਲੈ ਜਾਂਦੀ ਹੈ, ਉਹ ਬਰੀ ਕਰਦੀ ਹੈ ਗਾਹਾਂ, ਚੂਰਾ ਜਿਹਾ ਹੁੰਦਾ ਉਹਦੇ ਗਾਹਾਂ ਫੇਰ ਛਣਾਈ ਹੁੰਦੀ, ਫੇਰ ਗਾਹਾਂ ਮਸ਼ੀਨ ਚੜ੍ਹਦੀ ਹੈ।
ਹੂੰ ਹੂੰ।
ਇੱਕ ਥੋੜਾ ਜਿਹਾ ਪਾਊਡਰ ਜਿਹਾ ਗੇੜ ਦੇ ਵਿੱਚ, ਪਤਾ ਨਹੀਂ ਕਿਹੜੇ ਹਿਸਾਬ ਦੇ ਗੱਲ ਗੇਰਦੇ ਉਹ ਗਾਹਾਂ, ਜਿਹੜਾ ਫੀਡ ਆਉਂਦੀ ਬਣ ਕੇ ਨਾ ਆਇਆ ਆਉਂਦੀ ਬਣ ਕੇ ਉਹ ਪਰਾਲੀ ਦੀ।
ਅੱਛਾ। ਉਹ ਇਹਦੀ ਅੱਗ ਬਾਲਣ ਦੇ ਕੰਮ ਆਉਂਦੀ ਆ ਉਹ।
ਪਤਾ ਨਹੀਂ ਅੱਗ ਬਾਲਣ ਦੇ ਕੰਮ ਆਉਂਦੀ, ਪਤਾ ਨਹੀਂ ਕਾਹਦੇ ਕੰਮ ਆਉਂਦੀ।
ਨਹੀਂ ਨਹੀਂ, ਜਲਣੇ ਦੇ ਵੀ ਕੰਮ
ਉਹਨਾਂ
ਉਹ ਤਾਂ ਜਿਹੜੀ ਤੂੰ ਆਏ ਕਹਿੰਦੇ ਲੰਬੀ ਲੰਬੀ ਸੀਖਾਂ ਜੀਆਂ,
ਆਉਂਦੀ ਆ ਉਹ।
ਹਾਂ,
ਹਾਂ ਹਾਂ।
ਉਹ ਤਾਂ ਇਹਦੀ ਵੀ ਬਣਦੀਆਂ ਗੋਹੇ ਦੀਆਂ
ਆਹੋ।
ਗੋਹੇ ਦੇ ਬਣਦੇ ਨੇ, ਪਰਾਲੀ ਦੀਆਂ ਬਣਨ ਲਾਈਆਂ ਉਹਨਾਂ ਨੇ।
ਅੱਗ ਨੂੰ।
ਹੂੰ ਹੂੰ। ਇਹ ਜਗ੍ਹਾ ਫੈਕਟਰੀਆਂ 'ਚ ਟੋਕਾ ਜਾਂਦਾ ਟੁੱਕ ਕੇ, ਉਹ ਵੀ ਤਾਂ ਚੀਜ਼ ਉਹੀ ਬਣ ਗਈ, ਉਹਨੇ ਵੀ ਅੱਗ ਬਾਲ ਦੇਣੀ।
ਉਹੀ ਬਣ ਵੀ ਇੱਕਣਾ ਹੁਣ ਹੱਲ ਹੈਗਾ, ਜਾਣੀ ਇਹ ਨਿਕਲਦਾ ਹੌਲੀ ਹੌਲੀ।
ਹਾਂ ਹਾਂ।
ਜਿਹੜੀ ਪਹਿਲਾਂ ਪਰਾਲੀ ਥੋੜ੍ਹੀ ਜਿਹੀ ਹੋਰ ਤੀ, ਗੱਤੇ ਫੈਕਟਰੀਆਂ ਆਪਣੇ ਲਾ ਕੇ ਤੇ ਇਹਦਾ ਹੁਣ ਬੰਦੇ ਹੋ ਗਈਆਂ, ਨਹੀਂ ਇਹ ਤਾਂ ਆਪਣਾ ਏਰੀਆ ਤਾਂ ਖਿੱਚੀ ਜਾਂਦੀ ਸੀ।
ਹੂੰ ਹੂੰ ਹੂੰ।
ਨਾਲੇ ਅਗਲਾ ਕਹਿੰਦਾ ਵੀ ਜਿਹੜੀ ਭਈਆਂ ਦੀ ਵਢਾਈ ਕਢਾਈ ਜੀ ਨਿਕਲ ਆਉਂਦੀ ਵਿੱਚ, ਨਾਲੇ ਖੇਤ ਵਿਹਲਾ ਹੋ ਜਾਂਦਾ ਤਾ।
ਪਿਛਲੀ ਵਾਰ ਨਾਲੋਂ ਐਤਕੀ 30% ਤਾਂ ਆਪਣੇ ਆਪਣੇ ਘਟ ਜਾਣੇ, ਹੋਰ ਤਾਂ ਮੈਨੂੰ ਪਤਾ ਨਹੀਂ।
ਹੂੰ। ਹਾਂ ਹਾਂ, ਬਹੁਤ ਫਰਕ ਹੈ।
30% ਤਾਂ ਘਟ ਜਾਣੇ।
ਘਟ ਜਾਣੇ, ਘਟ ਜਾਣੇ।
ਬੂਟਾ ਬਹੁਤ ਲੱਗ
ਬੂਟਾ ਬਦਲ ਗਿਆ।
ਬੂਟਾ ਬਹੁਤ ਲੱਗ ਗਿਆ।
ਉਹ ਟਾਈਮ ਲਦਾਈ ਭਈਆਂ ਅਗਲੇ ਕਰੀ ਹੁੰਦੀ, ਪਰਾਲੀ ਤੁਸੀਂ ਲੱਦਣੀ, ਉਹ ਵੀ ਸਿੱਧੀ ਰੱਖਦੇ ਨਹੀਂ, ਖੰਡਾਉਂਦੇ ਹੁੰਦੇ ਤੇ ਉਹਨਾਂ ਸਿੱਧੀ ਰੱਖਣੀ ਸੀ।
ਹੂੰ।
ਹੂੰ ਹੂੰ।
ਮੈਂ ਵੀ ਹੁਣ ਦੇਖਣਾ ਉੱਥੇ ਜਿਹੜੀ ਸਰੋਂ ਕਢਾਉਣੀ ਹੈ ਨਾ, ਉਹਦਾ ਫੂਸ ਦੇ ਵਿੱਚੇ ਖੰਡਾ ਦੇਣਾ, ਵਿੱਚੇ ਖੰਡਾ ਕੇ ਵਾਹ ਕੇ ਰੂਟਾਵੇਟਰ ਦਾ ਪਾਣੀ ਲਾ ਦੇਣਾ, ਬਾਪੇ ਬੱਤ ਜਾਏ ਤੇ ਬਾਜਰਾ ਬੀਜ ਦੇਣਾ ਫਿਰ।
ਮੈਂ ਵਿੱਚੇ ਖੜਾਇਆ ਤਾ, ਮੈਂ ਵਿੱਚੇ ਖੜਾਇਆ ਤਾ ਇੱਕ ਵਾਰ ਉਹਦੇ
ਤੈਂ ਕਿਹੜੇ ਖੇਤ 'ਚ ਖੰਡਾ ਦੇਣਾ ਬਈ ਇੱਕ ਨੇ?
ਉਹ 'ਚ ਖੜਾਤਾ ਮੈਂ।
ਅੱਛਾ, ਆ ਬਾਜਰਾ ਬੀਜਣਾ ਹੋਣਾ ਫਿਰ।
ਆਹੋ, ਉਹ ਤਾਂ ਬਰੀਕੇ ਹੁੰਦਾ।
ਹਾਂ ਹਾਂ।
ਕਿਹੜਾ ਉੱਥੇ ਚੱਕ ਚਕਾਈ ਕਰੀ ਜਾਊ ਉਹਦੀ।
ਨਾਲੇ ਪੁੱਛਦਾ ਵੀ ਨਹੀਂ ਹੁਣ ਉਹਨੂੰ ਕੋਈ ਹੁਣ।
ਹਾਂ,
ਪੁੱਛਦਾ ਉਹ ਬੰਦਾ ਤੂੜੀ ਨੂੰ ਨਹੀਂ ਪੁੱਛਦੇ ਕੋਈ, ਉਹਨੂੰ ਕੀ ਪੁੱਛਣਾ।
ਹਾਂ ਹਾਂ, ਇਹ ਤਾਂ ਇਹਦੀ ਤੂੜੀ ਦੇਖ ਲਈ, ਤੂੜੀ ਨਹੀਂ ਐਤਕੀ ਬਣਨੀ ਹੈਗੀ, ਮਸ਼ੀਨਾਂ ਦੇਖ ਲਈ ਬਹੁਤ ਘੱਟ ਚੱਲੂਗੀਆਂ ਹਿਸਾਬ ਗੱਲ।
ਤੂੜੀ ਦਾ ਰੇਟ ਹੁਣ ਬਹੁਤ ਘੱਟ ਤੋੜ ਨਹੀਂ ਹੈਗਾ, ਤੇਰੇ ਸਾਹਮਣੇ ਹੀ ਹੈ, ਕਿਸੇ ਨੂੰ ਪੁੱਛ ਕੇ ਦੇਖ ਲਈ।
ਵੀਰੇ ਆਲੂ ਦੇਖ ਲੈ, ਕਿਸੇ ਸਾਲ ਮੰਦੀ ਪੈ ਜਾਂਦੀ, ਕਿਸੇ ਤੇਜ਼ ਹੋ ਜਾਂਦੇ, ਕੁਛ ਨਹੀਂ ਪਤਾ
ਹਾਂ, ਅਗਲੇ ਨੇ ਇਹੀ
ਐਤਕੀ ਲੋਕਾਂ ਨੇ
ਰੇਟ ਦਾ।
ਕਹਿਣਾ ਵੀ
ਸਾਂਭਣੀ ਨਹੀਂ, ਗਾਂ ਨੂੰ ਰੇਟ ਤੇਜ਼ ਰਹਿਣਾ ਇਹਦਾ।
ਹਾਂ,
ਨਹੀਂ ਤੂੜੀ ਨਾ ਹੋਰ ਹੋਣਾ ਇਹ ਅਗਲੇ ਨੇ ਕਹਿਣਾ ਹੁਣ ਵੀ ਰੱਖਣ ਨੂੰ ਵੀ ਨਹੀਂ ਜਗ੍ਹਾ ਹੈਗੀ ਹਰੇਕ ਬੰਦੇ।
ਗਾਂ ਨੂੰ ਹੋਰ ਸੁਣ ਲਾ ਤੂੰ, ਗਾਂ ਨੂੰ ਲੋਕਾਂ ਨੇ ਕਣਕ ਸਾਂਭ ਲੈਣੀ, ਕਣਕ ਦਾ ਰੇਟ ਜਮੀ ਘੱਟ ਜਾਣਾ।
ਉਲਟ ਹੋ ਜਾਂਦਾ ਕੰਮ,
ਕਣਕ ਤਾਂ ਸਾਂਭ ਹੋ
ਗਾਂ ਨੂੰ ਲੋਕਾਂ ਨੇ ਜਮੀ ਦੀ ਬੀਜਣੀ, ਜਮੀ ਤੇਜ਼ ਹੋ ਜਾਣੀ।
ਹਾਂ, ਇਹ ਤਾਂ ਚੀਜ਼ ਹੈਗਾ ਹੀ ਫਿਰ।
ਸਿਸਟਮ ਘੁੰਮ ਜਾਂਦਾ।
ਹਾਂ, ਘੁੰਮ ਜਾਂਦਾ।
ਹੁਣ ਆਲੂ ਦਾ ਮਾਰਿਆ, ਕਹਿੰਦੇ ਆਲੂ ਇਹ ਮਾਰ ਵੀ ਲੈਂਦਾ, ਇਹ ਬਣਾ ਵੀ ਲੈਂਦਾ ਇਹ।
ਬਣਾ ਵੀ ਦਿੰਦਾ, ਚੀਜ਼ ਛੱਡਣੀ ਨਹੀਂ ਚਾਹੀਦੀ
800 ਬੋਰੀ ਗਈ ਐਤਕੀ,
ਵਹੀ ਹੋਊਗੀ।
ਹੁਣ ਆਪਣੇ ਪਿੰਡ ਇਹੋ ਜਿਹੇ ਵੀ ਆ ਜਿਹੜੇ ਪਹਿਲਾਂ ਬੂਟੇ ਲਾਉਂਦੇ ਆ, ਉਹਨਾਂ ਨੇ ਲਾਉਣੀ ਮੰਦੇ ਚ ਜਾ ਕੇ ਕਹਿਣ ਲੱਗ ਗਿਆ ਉਹ ਲੈ ਜਾਂਦਾ ਕਿ ਕਿੱਤਾ ਉਹਨੇ ਲਾਉਣਾ ਹੀ ਜ਼ਿਆਦਾ।
ਹੂੰ। ਹਾਂ ਹਾਂ, ਜ਼ਿਆਦਾ।
ਯਾਰ। ਹੁਣ ਹਰੇਕ ਹੀ ਕਹਿੰਦਾ ਵੀ ਹੁਣ ਇਹ ਐਂ ਪਟਾਉਣੇ ਪੈਣੇ, ਐਂ ਪਟਾਉਣੇ ਪੈਣੇ, ਕੁਛ ਨਹੀਂ ਹੋਣਾ ਹੈਗਾ, ਇੱਕ ਨੇ ਚੱਲੀ ਜਾਣਾ,
ਹਾਂ,
ਇਹ ਤਾਂ ਹੈ।
ਚੱਲੀ ਜਾਣੇ।
ਕਣੀ ਇਹਦੇ ਵੀ ਤੇਜ਼ ਹੋ ਜਾਣੇ ਆ।
ਚੱਲੀ ਜਾਣਾ ਇਹਦਾ। ਹੂੰ ਹੂੰ
ਕੁਛ ਨਹੀਂ ਪਤਾ ਕਿ ਲੱਕੜੀ ਹੋਰ ਹੈ ਹੀ ਨਹੀਂ।
ਹੂੰ ਹੂੰ ਹੂੰ।
ਮੈਂ ਤਾਂ ਦੇਖਦਾ ਨਹੀਂ ਕੋਈ ਸਾਡੇ ਫਾਲਤੂ ਦਰਖਤ
ਲੱਕੜੀ ਬਈ ਕੰਮ ਬਹੁਤ ਵਰਤੂਲੀ ਦਾ ਇਹ
ਹਾਂ,
ਖੜਾ।
ਚੀਜ਼ਾਂ 'ਚ ਪੈਂਦੀ ਬਹੁਤ ਆ, ਪਲਾਈਆਂ ਪਲੂਈਆਂ ਹੋਰ
ਇਹਦਾ ਬਣਦਾ ਹੀ ਬਹੁਤ ਕੁਛ ਹੈ। ਇਹਦਾ ਬਣਦਾ ਕਾਗਜ਼ ਤੋਂ ਲੈ ਕੇ ਸਾਰਾ ਕੁਝ ਬਣਦਾ ਇਹਦਾ। ਸੀਖਾਂ ਦੀਆਂ ਡੱਬੀਆਂ ਇਹਦੀਆਂ ਆਉਂਦੀਆਂ
ਹਾਂ ਹਾਂ, ਸਭ।
ਇੱਥੇ ਇਹਦੀ ਫੈਕਟਰੀ ਆ ਖਵਾਸਪੁਰੇ, ਉੱਥੇ ਮੈਂ ਦੇਖਿਆ ਇਹਦੀ ਐ ਉਹ ਉਤਾਰ ਲੈਣੀ ਉਹਨਾਂ ਨੇ ਆਪਣੀ ਛਿਲਤ ਜੀ,
ਪਲਾਈਆਂ ਇਹਦੀਆਂ ਬਣਦੀਆਂ,
ਬਰੀਕ ਬਣਾ ਦੇ,
ਹਾਂ ਹਾਂ,
ਉਹੀ ਸੁੱਕਣੀ ਪਾ ਦਿੰਦੇ ਆ,
ਐ ਛਿਲਤ ਉਹ ਛਿਲਤਾਂ ਹੀ ਸੁੱਕਣੀਆਂ ਪਾ ਦੇਣੀਆਂ,
ਉਹੀ
ਉਹਦਾ ਹੀ ਕਾਗਜ਼ ਬਣਾ ਦਿੰਦੇ ਆ।
ਉਹਦੀ ਹੌਲੀ ਪਲਾਈ ਜੀ ਬਣਾ ਦੇਣੀ।
ਜਿਕਣ ਕਾਗਜ਼ ਹੁੰਦਾ ਨਾ, ਇਹੀ ਜਿਹੀ ਬਣਾ ਲੈਂਦੇ ਆ ਨਾ ਉਹ,
ਹਾਂ,
ਹਾਂ,
ਸੁਕਾ ਕੇ ਸਾਰਾ ਕੰਮ ਉੱਤੇ ਹੀ ਲੈਣਾ ਫਿਰ,
ਹੋਰ ਕਿਆ।
ਉਹ ਤਾਂ ਹੀ ਲੈਣਾ ਇਹ ਕੱਟੇ ਪੂਰਾ ਹੋਈ ਹੈ,
ਜੋੜ ਜੋੜ ਕੇ ਗਾਹਾਂ।
ਦੇਖ ਲੈ ਵੀ ਬੂਟ ਇੱਕ ਵਾਰ ਬੂਟਾ ਅੰਦਰ ਚੱਲੇ ਗਿਆ, ਇਹਦੀ ਮਤਲਬ ਜਿਹੜੀ ਰਹਿੰਦ ਖੂੰਹਦ ਉਹ ਵੀ ਉਹ ਵੀ ਕੰਮ ਲੱਗਣੀ ਆ, ਉਸ ਵੀ ਨਹੀਂ ਰਹਿਣਾ ਇਹਦਾ।
ਹਾਂ ਹਾਂ ਹਾਂ, ਇਹ ਤਾਂ ਹੈ।
ਉਹ ਨਹੀਂ ਰਹਿਣਾ ਹੈਗਾ ਬਾਈ ਦਾ।
ਹੁਣ ਆਪਾਂ ਕਹੀ ਜਾਂਦੇ ਕਣੀ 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 ਕਿਤੇ ਕੰਮ ਨਹੀਂ ਆਉਂਦੀ ਧਾਨਾਂ ਦੀ।
ਹੂੰ ਹੂੰ ਹੂੰ।
ਹਰੇਕ ਚੀਜ਼ ਆ ਜਿਹੜੀ ਫੈਕਟਰੀ ਚਲੇਗੀ, ਉਹਦੀ ਜਿਹੜੀ ਨਿਕਲ ਗਈ ਨਿਕਾਸ, ਉਹ ਵੀ ਕੰਮ ਆ ਜਾਣਾ।
ਤੇਰੇ ਸਾਹਮਣੇ ਉੱਪਰਲਾ ਛਾਂਗ ਛੱਡ ਜਾਂਦੇ ਤੇ ਉਹੀ ਨੀ ਤਾਂ ਕਾਬੂ ਆਉਂਦਾ ਹੈਗਾ ਵੀ
ਇਹ ਤਾਂ ਹੈ।
ਹਾਂ,
ਕਿੱਥੇ ਬਾਲਣ ਇੰਨਾ ਕਰੋਗੇ। ਹੁਣ ਕੁਛ ਨਹੀਂ ਛੱਡਦੇ,
ਚੁੱਕ ਲੈ ਜਾਂਦੇ ਹੁਣ।
ਹਾਂ ਹਾਂ, ਸਭ ਟੁਕੜੇ।
ਹੁਣ ਸਾਰਾ ਕੁਝ ਟੁੱਕ ਲੈ ਜਾਂਦੇ।
ਹੁਣ ਅੱਗੇ ਗੱਲਾਂ ਕਹਿੰਦਾ ਹੁੰਦਾ ਤਾਂ ਵੀ ਯਾਰ ਆਹ ਨਾਲੇ ਲੈ ਜਿਓ, ਕਿੱਥੇ ਜਾਂਬੂਗੇ ਅਸੀਂ। ਹੁਣ ਉਹ ਆਓ ਕਹਿੰਦੇ ਆ ਵੀ ਸਾਨੂੰ ਦੇ ਦਿਓ।
ਹੁਣ ਸਾਡੇ ਵਾਲੇ ਖੇਤ 'ਚ ਤੇਰਾ ਸਾਰਾ ਕੁਝ ਚੱਕ ਹੋ ਗਿਆ ਤਾਂ ਖੇਤ ਇੰਨਾ ਵਧੀਆ ਬਣ ਗਿਆ, ਬਹੁਤ ਵਧੀਆ ਗੱਲ। ਇੱਕ ਵਾਰ ਤਾਂ ਕਮੈਂਟ ਕਰਿਆ ਪਤਾ, ਕਹਿੰਦਾ ਵੀ ਖੇਤ ਬਹੁਤ ਵਧੀਆ ਬਣਿਆ ਪਿਆ ਨਾ।
ਖੇਤ ਵਧੀਆ ਬਣਨਾ ਹੀ ਛੱਡਿਆ ਨਹੀਂ ਵੀ ਉਹ ਜਿਹੜਾ ਹੈਗਾ, ਮਾੜੀ ਮੋਟੀ ਆਪਣੀ ਵੀ ਮਿਹਨਤ ਹੈ, ਫਿਰ ਆਪ ਹੀ ਕਰਨਾ ਪੈਂਦਾ ਸਾਫ਼।
ਹਾਂ ਹਾਂ, ਬਸ। ਹਾਂ ਹਾਂ, ਇਹ ਆਵਾ ਟਰਾਲਾ ਭਰ ਲੈ।
ਲੱਗ ਜਾਓ ਕਹੀਆਂ ਕੁਹਾੜੇ ਲੈ ਕੇ ਆਪ,
ਹਾਂ,
ਹੈਂ
ਲੱਗ ਜਾਓ ਕਹੀਆਂ ਕੁਹਾੜੇ ਲੈ ਕੇ।
ਇਹ ਤਾਂ 2 ਦਿਨ ਬਾਅਦ ਆਏ ਉੱਤੇ ਤੇ,
ਹੈ ਕਿਹਦੇ?
ਹਾਂ,
ਸਾਡੇ ਕੁਛ ਵੀ ਨਹੀਂ ਹੈਗਾ ਹੁਣ, ਲੈ ਜਾ ਕੇ ਦੇਖ।
ਇਹ ਤਾਂ 2 ਦਿਨ ਬਾਅਦ ਆਏ ਉੱਤੇ ਤੇ। ਵਾਹ।
ਅਸੀਂ ਤਾਂ ਫਿਰ ਜੜਾਂ ਜੁੜਾਂ ਕੱਢ ਦਿੰਦੇ ਕੁਹਾੜੀਆਂ ਲੈ ਕੇ, ਦੂਜਾ ਚੱਲ ਕੱਢਣੇ ਟਰੈਕਟਰ ਕਲੇ ਪੱਟ ਹੋ ਗਈਆਂ
ਹੂੰ ਹੂੰ।
ਹਾਂ,
ਫਲਾਂ ਨੇ ਵਰਤੀ ਆਉਣੀ ਆ,
ਵੀ ਇੱਕ ਵਾਰ
ਹਾਂ, ਸਭ ਕੁਝ।
ਫਲ ਵਿੰਗੇ ਹੋਏ ਜੜਾਂ ਦੇ।
ਨਹੀਂ, ਕੁਛ ਨਹੀਂ ਹੋਇਆ।
ਇਹਨੇ ਕਿਹਾ ਤਾਂ ਜੇ ਕਹਿੰਦਾ ਟੁੱਟ ਜਾਣੇ,
ਕੁਛ ਨਹੀਂ ਹੋਇਆ ਹੈਗਾ।
ਹਾਂ।
ਇਹਨੇ ਕਮੈਂਟ ਕਰਿਆ ਤਾਂ।